ਵੀਹ ਸਾਲ ਸਰਪੰਚੀ ਕੀਤੀ ਤੇ ਮੋਬਾਈਲ ਰੱਖਿਆ ਹੀ ਨਹੀਂ।
ਬਿਲਕੁਲ ਨਹੀਂ ਰੱਖਿਆ।
ਤੇ ਫਿਰ ਜਿਹਨੂੰ ਕੰਮ ਹੁੰਦਾ ਸੀ ਚੱਲ ਕੇ ਘਰ ਆਉਂਦਾ ਸੀ।
ਘਰ ਆਉਂਦਾ। ਨਾ ਮੋਬਾਈਲ, ਨਾ ਮੋਟਰਸਾਈਕਲ ਚਲਾਉਣਾ ਆਉਂਦਾ, ਨਾ ਟਰੈਕਟਰ ਚਲਾਉਣਾ ਆਉਂਦਾ।
ਸੌਖੀ ਆ।
ਸੌਖੀ ਬਲਦ ਵਾਲੇ ਮੌਜ ਨਾਲ ਮੰਜੇ ਪਰ ਬੈਠੀ ਦਾ।
ਪਰ ਅੱਜ ਵਾਲੇ ਤਾਂ ਮਰ ਜਾਣਗੇ ਮੇਰੇ ਵਰਗੇ ਫੋਨ ਤੋਂ ਬਗੈਰ।
ਬੇਸ਼ੱਕ ਦੀ ਮਰ ਜਾਣ।
ਕਦੀ ਕਿਹਾ ਬੀਬੀ ਹੁਣਾਂ ਨੂੰ ਵੀ ਆਹ ਸਬਜ਼ੀ ਤੁਸੀਂ ਬਹੁਤ ਘੈਂਟ ਬਣਾਈ, ਜਾਂ ਕਦੀ ਨੁਕਸ ਵੀ ਕੱਢਿਆ ਸਬਜ਼ੀ 'ਚ?
ਜੇ ਨੁਕਸ ਨਿਕਲਿਆ ਆਪਣਾ ਕੋਈ ਰੋਟੀ ਬੰਦ ਕਰਾਉਣੀ ਹੈ।
ਬਾਪੂ ਜੀ ਇਹ ਕਹਿੰਦੇ ਵੀ ਮੈਂ ਕਦੀ ਨਹੀਂ ਕਿਹਾ ਵੀ ਅੱਜ ਲੂਣ ਘੱਟ ਹੈ, ਜੋ ਆ ਗਿਆ ਬਸ ਖਾ ਲਈਦਾ।
ਆਈ ਕਹਿਣਾ ਪੈਂਦਾ ਵੀਰ, ਕਹਿਣਾ ਪੈਂਦਾ, ਕਹਿਣਾ ਪੈਂਦਾ, ਇਹ ਗੱਲ ਨਹੀਂ। ਮੈਂ ਤਾਂ ਕਹਿਣਾ ਜ਼ਰੂਰ ਕਹਿਣਾ। ਅੱਜ ਕੱਲ ਬੀਬੀਆਂ ਵਿੱਚ ਇਹ ਹੈ, ਤੜਕਾ ਬਹੁਤ ਲਾਉਂਦੀਆਂ ਐ, ਪਿੱਛੇ ਵੀ ਮੇਰੀ ਲੜਾਈ ਹੁੰਦੀ ਹੈ। ਮੈਂ ਕਿਹਾ ਘੱਟ ਪਾਇਆ ਕਰੋ ਤੇਲ, ਘੱਟ ਤੇ ਤੇਲ ਪਾਇਆ, ਤੇਰੇ ਜੋਗੀ ਲੈਦੀ ਕੱਢ ਦਿੰਦੇ ਆ।
ਤੀਵੀਂ ਨਾਮ ਦਾ ਜਿਹੜਾ ਪ੍ਰਾਣੀ ਆ, ਇਹ ਤੋਂ ਡਰਦੇ ਕਿਉਂ ਸਾਰੇ?
ਇਹ ਮੈਨੂੰ ਨਾ ਗੱਲ ਪੁੱਛ, ਜਿਹੜੇ ਡਰਦੇ ਉਹਨਾਂ ਨੂੰ ਪੁੱਛ।
ਉਦੋਂ ਸਰਪੰਚੀ ਕੀਤੀ, ਉਦੋਂ ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕਰਤੇ ਸੀ?
ਪਹਿਲੇ ਜ਼ਬਾਨ ਤਾਂ ਕਰਾਈ ਜਾਂਦੇ ਸੀ, ਜਿਹੜੇ ਲੜਦੇ ਹੁੰਦੇ ਸੀ, ਹੋਰ ਕਿਆ ਕਰਦੇ ਸੀ।
ਅੱਛਾ ਜੀ।
ਪੰਚਾਇਤ ਵੈਸ਼ਨੋ ਹੈ ਸਾਰੀ।
ਅੱਛਾ ਵੈਸ਼ਨੋ, ਆਹ ਨਵੀਂ ਚੀਜ਼ ਆ, ਇਸ ਪਿੰਡ ਦੀ ਸਾਰੀ ਪੰਚਾਇਤ ਵੈਸ਼ਨੋ। ਸਤਿ ਸ਼੍ਰੀ ਅਕਾਲ ਜੀ, prime asia tv ਤੁਸੀਂ ਵੇਖ ਰਹੇ ਹੋ, ਪ੍ਰੋਗਰਾਮ ਪ੍ਰਾਈਮ ਸੱਥ ਲੈ ਕੇ ਮੈਂ ਪਰਮ ਸਿੰਘ ਮੁੜ ਤੋਂ ਹਾਜ਼ਰ ਹਾਂ ਤੇ ਹਰ ਵਾਰ ਦੀ ਤਰ੍ਹਾਂ ਅੱਜ ਵੀ ਅਸੀਂ ਪਿੰਡ ਦੀ ਸੱਥ ਵਿੱਚ ਬੈਠੇ ਹਾਂ। ਬਜ਼ੁਰਗ ਸਾਡੇ ਨਾਲ ਬੈਠੇ ਨੇ। ਇਸ ਫੁੱਲਵਾੜੀ ਦੇ ਵਿੱਚ ਵੀ ਬਹੁਤ ਸੋਹਣੇ ਸੋਹਣੇ ਫੁੱਲ ਨੇ ਮੇਰੇ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ ਤੇ ਅੱਜ ਦੀ ਇਸ ਸੱਥ ਦੇ ਵਿੱਚ ਵੀ ਪੂਰੀਆਂ ਰੌਣਕਾਂ ਲੱਗਣਗੀਆਂ। ਅੱਜ ਵਾਲੀ ਸੱਥ 'ਚ ਵੀ ਮਾਸਟਰ ਜੀ ਨੇ, ਫੌਜੀ ਸਾਹਿਬ ਨੇ, ਬੜੇ ਸੋਹਣੇ ਸੋਹਣੇ ਕਿਰਦਾਰ ਨੇ ਸਾਰੇ ਤੇ ਸਾਰਿਆਂ ਨਾਲ ਆਪਾਂ ਹਰ ਵਾਰ ਦੀ ਤਰ੍ਹਾਂ ਢੇਰ ਸਾਰੀਆਂ ਗੱਲਾਂ ਕਰਨੀਆਂ ਤੇ ਉਮੀਦ ਕਰਦੇ ਹਾਂ ਪਹਿਲੇ ਪ੍ਰੋਗਰਾਮਾਂ ਵਾਂਗੂ ਅੱਜ ਦੇ ਇਸ ਪ੍ਰੋਗਰਾਮ ਨੂੰ ਵੀ ਤੁਸੀਂ ਉਦਾਂ ਹੀ ਪਿਆਰ ਦਿਓਗੇ। ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿੱਦਾਂ ਜੀ, ਠੀਕ ਠਾਕ ਹੋ?
ਬਿਲਕੁਲ।
ਹੁਣ ਮੈਂ ਤੁਹਾਨੂੰ ਇਹ ਤਾਂ ਕਹਿ ਨਹੀਂ ਸਕਦਾ ਵੀ ਸਿਹਤ ਕਿਵੇਂ, ਸਿਹਤ ਤੁਹਾਡੀ ਘੈਂਟ ਹੈ, ਦੂਰੋਂ ਪਤਾ ਲੱਗਣ ਡਿਆ।
ਸਿਹਤ ਫਿੱਟ ਫਿੱਟ ਹੈ, ਸਿਹਤ ਫਿੱਟ ਹੈ।
ਕੀ ਕਰਦੇ ਸੀ ਤੁਸੀਂ?
ਇਸ ਟਾਈਮ ਤਾਂ ਵਿਹਲੇ ਆ, ਦੋ ਨੌਕਰੀਆਂ ਕਰਕੇ ਪੈਨਸ਼ਨ ਲੈ ਰਹੇ ਹਾਂ।
ਅੱਛਾ ਜੀ, ਕਿਹੜੀ ਕਿਹੜੀ ਨੌਕਰੀ ਕਰੀ?
ਪਹਿਲਾਂ ਫੌਜ ਦੀ।
ਅੱਛਾ।
ਫਿਰ ਹੁਣ ਅਕਾਊਂਟੈਂਟ, ਸੀਨੀਅਰ ਅਕਾਊਂਟੈਂਟ ਤੋਂ ਰਿਟਾਇਰਡ ਹੈ।
ਅੱਛਾ ਜੀ।
ਹਾਂਜੀ, ਏ ਜੀ ਹਾਊਸ ਤੋਂ।
ਅੱਛਾ ਜੀ।
ਚੰਡੀਗੜ੍ਹ ਤੋਂ।
ਹੂੰ।
ਹਾਂਜੀ।
ਕਿਹੋ ਜਿਹਾ ਤਜਰਬਾ ਰਿਹਾ ਫੌਜ 'ਚ, ਕੀ ਕਰਦੇ ਸੀ?
ਇਨਫੈਂਟਰੀ ਦੇ ਸੀ ਨਾ।
ਅੱਛਾ।
ਜਿਹੜਾ ਅੱਗਿਓਂ ਆ ਗਿਆ ਉਹਨੂੰ ਕੁੱਟਣਾ, ਜਿਹੜਾ ਜਿਹੜਾ ਸਾਨੂੰ ਟੱਕਰਿਆ ਸੀ ਉਹ ਕਰਨਾ।
ਤੁਹਾਨੂੰ ਕਿੰਨੇ ਕੁੱਟਣਾ ਮਹਾਰਾਜ?
ਨਹੀਂ ਨਹੀਂ, ਸਾਨੂੰ ਵੀ ਕੁੱਟਣ ਵਾਲੀ ਤੇ ਉਹ ਇਨਫੈਂਟਰੀ 'ਚ, ਅਸੀਂ ਉਹਨਾਂ ਕੁੱਟਣ ਵਾਲੇ ਦੇ ਤੇ ਸੀ।
ਉਹ ਗੱਲ ਆ ਵੀ ਤੁਹਾਡੀ ਤੇ ਸਿਹਤ ਵੇਖ ਕੇ ਕਹਿੰਦੇ ਨੇ ਵੀ ਆਹ ਭਾਅ ਨਾਲ ਪੰਗਾ ਨਹੀਂ ਲੈਣਾ।
ਨਹੀਂ ਨਹੀਂ, ਉਦੋਂ ਹੈ ਨਹੀਂ ਜੀ ਸਿਹਤ ਇਹ।
ਅੱਛਾ, ਇਹ ਹੁਣ ਬਣਾਈ?
ਨਹੀਂ, ਹੁਣ ਤਾਂ ਸਮੋ ਡਾਊਨ ਹੋ ਗਈ ਨਾ, ਡਿਸਕ ਪ੍ਰੋਬਲਮ ਪਈ ਵੀ ਹੈ।
ਅੱਛਾ ਜੀ।
ਉਹ ਗਿਰ ਗਿਆ ਸੀ ਮੈਂ।
ਅੱਛਾ ਜੀ।
ਫੌਜ ਦੇ ਵਿੱਚ ਕਮਾਂਡੋ 'ਚ, ਕਮਾਂਡੋ ਰਿਹਾ ਮੈਂ ਸਤਾਰਾਂ ਸਾਲ।
ਵਾਹ ਜੀ ਵਾਹ।
ਸਤਾਰਾਂ ਸਾਲ ਕਮਾਂਡੋ 'ਚ ਰਹੇ।
ਠੀਕ ਹੈ ਨਾ? ਫਾਰਵਰਡ 'ਚ ਰਹਿੰਦੇ ਰਹੇ ਕਮਾਂਡੋ, ਤੁਹਾਨੂੰ ਪਤਾ ਹੀ ਹੈ।
ਅੱਛਾ ਜੀ।
ਸੀ ਓ ਦੇ ਟੀਮ ਪਲਟੂਨ ਹੁੰਦੀ ਸੀ, ਜਿੱਥੇ ਜ਼ਰੂਰਤ ਪੈਣੀ ਉੱਥੇ ਅਸੀਂ, ਬਾਕੀ ਕੰਮ ਲੋਕ ਕਰਦੇ ਰਹਿੰਦੇ ਸੀ।
ਜੀ, ਚੱਲੀ ਜਾਂਦਾ। ਅੱਛਾ, ਹਰੇਕ ਨਾ ਬੰਦੇ ਦਾ ਸ਼ੌਂਕ ਹੁੰਦਾ, ਕਿਸੇ ਨੂੰ ਗਾਉਣਾ ਵਧੀਆ ਲੱਗਦਾ, ਕਿਸੇ ਨੂੰ, ਕਿਉਂਕਿ ਹਰੇਕ ਦੀ ਹੁੰਦਾ ਮਨ ਦੇ ਆਪਣੇ ਵੱਲ ਵੱਲੇ ਹੁੰਦੇ, ਕਿਸੇ ਨੂੰ ਸ਼ਾਇਰੀ ਵਧੀਆ ਲੱਗਦੀ ਹੈ, ਕਿਸੇ ਨੂੰ ਭੰਗੜਾ ਵਧੀਆ ਲੱਗਦਾ। ਤੁਹਾਡੇ ਕਿਹੋ ਜਿਹੇ ਸ਼ੌਂਕ ਹੁੰਦੇ ਸੀ?
ਮੈਨੂੰ ਤਾਂ ਗੇਮ ਵਧੀਆ ਲੱਗਦੀ, ਕੋਈ ਵੀ।
ਕਿਹੜੀ? ਕੋਈ ਵੀ। ਅੱਜ ਵੀ ਖੇਡ ਲੈਂਦੇ ਹੋ ਕ੍ਰਿਕਟ ਵਗੈਰਾ?
ਨਹੀਂ ਨਹੀਂ, ਕ੍ਰਿਕਟ ਕ੍ਰਿਕਟ ਕੋਈ ਗੇਮ ਹੈ?
ਕਬੱਡੀ?
ਕਬੱਡੀ ਗੇਮ ਹੈ, ਕ੍ਰਿਕਟ ਕ੍ਰਿਕਟ ਥੋੜ੍ਹਾ ਗੇਮ ਹੈ।
ਕਬੱਡੀ ਨਹੀਂ ਨਹੀਂ ਹੈ ਤਾਂ ਵੇਖੋ, ਹਰੇਕ ਬੰਦੇ ਦਾ ਸ਼ੌਂਕ ਹੁੰਦਾ ਨਾ ਕਿਸੇ ਨੂੰ।
ਨਹੀਂ ਨਹੀਂ, ਉਹ ਨਹੀਂ ਨਹੀਂ, ਇਹ ਗੌਰਮੈਂਟ ਨੇ ਗਲਤ ਕਰਿਆ ਵਾ ਕੰਮ।
ਨਾਲੇ ਕਹਿੰਦੇ ਜਿਹੜੀ ਕ੍ਰਿਕਟ ਹੁੰਦੀ ਉਹ ਐ ਥੋੜੀ ਹੁੰਦੀ ਸੀ ਦੇਸੀ, ਉਹਦਾ ਨਾਂ ਦੇ ਲਿਆ ਇਹਨਾਂ ਨੇ।
ਇਹਦਾ ਏਸੀ ਨਹੀਂ ਨਹੀਂ, ਕ੍ਰਿਕਟ ਵਾਲੇ ਏਸੀ ਬੈਠਦੇ, ਇੱਕ ਬੰਦਾ ਖੇਡਦਾ, ਬਾਕੀ ਏਸੀ ਬੈਠੇ।
ਹੂੰ ਏਸੀ ਚ ਬੈਠ।
ਸਵਾਦ ਤਾਂ ਹੈ, ਫੁੱਟਬਾਲ ਆਓ, ਹਾਕੀ ਆਓ, ਕਬੱਡੀ ਆਓ, ਕੁਸ਼ਤੀ ਆਓ, ਪਤਾ ਲੱਗਦਾ ਵੀ ਗੇਮ ਹੋ ਰਹੀ ਕੋਈ।
ਹੂੰ ਛੋਟੀਆਂ ਖੇਡਾਂ ਦੇ ਵਿੱਚੋਂ ਛੋਟੀਆਂ ਖੇਡਾਂ ਦੇ ਵਿੱਚੋਂ ਕਿਹੜੀ ਖੇਡ ਪਸੰਦ ਕਰਦੇ ਹੋ?
ਗਿਆਰਾਂ ਦੇ ਗਿਆਰਾਂ ਪਲੇਅਰ ਖੇਡ ਰਹੇ। ਅਸੀਂ ਤਾਂ ਜ਼ਿਆਦਾ ਕਬੱਡੀ ਉਹ ਖੇਡਦੇ ਰਹੇ,
ਕਬੱਡੀ। ਰੇਡ ਪਾਉਂਦੇ ਹੁੰਦੇ ਸੀ ਪੂਰੀ?
ਫੜਦੇ ਵੀ ਤੇ ਰੇਡ ਵੀ ਪਾਉਂਦੇ ਤੇ, ਦੋਹੇ ਕੰਮ ਕਰਦੇ ਤੇ, ਜਿਹੜਾ ਮਰਜ਼ੀ ਟੱਕਰ ਜੇ।
ਅੱਛਾ ਅੱਛਾ ਜੀ।
ਹਾਂ, ਠੀਕ ਹੈ ਨਾ?
ਹੁਣ ਜੇ ਵੈਸੇ ਇੱਕ ਗੱਲ ਹੈ, ਜੇ ਅੱਜ ਮੌਕਾ ਮਿਲੇ ਕਬੱਡੀ ਖੇਡਣ ਦਾ, ਹੁਣ ਤਾਂ ਤੁਹਾਡੀ ਪ੍ਰੋਬਲਮ ਹੋ ਗਈ, ਵੈਸੇ ਉਹਦਾ ਜੀ ਤਾਂ ਕਰੂਗਾ ਨਾ ਅੰਦਰੋਂ।
ਨਹੀਂ, ਹੁਣ ਡਿਸਕ ਪ੍ਰੋਬਲਮ ਬਿਲਕੁਲ। ਮੈਂ ਜਾਂਦੇ ਗੇਮ ਦੇਖਣ, ਮੈਂ ਹੋਰ ਨਾ ਕੋਈ ਅਖਾੜਾ ਦੇਖਣ ਜਾਂਦਾ, ਨਾ ਕੋਈ ਗਾਉਣ ਪਸੰਦ ਕਰਦਾ ਮੈਂ, ਠੀਕ ਹੈ, ਨਾ ਕੋਈ ਫਿਲਮ ਪਸੰਦ ਕਰਦਾ।
ਹੂੰ
ਸਾਨੂੰ ਫਿਲਮ ਫਰੀ ਦਿਖਾਉਂਦੇ ਹੁੰਦੇ ਫੌਜ 'ਚ, ਜਾਂਦੇ ਨਹੀਂ ਹੁੰਦੇ ਅਸੀਂ ਨਾ।
ਅੱਛਾ, ਜਾਂਦੇ ਨੇ
ਜਿਹੜੇ ਮੁੰਡੇ ਸਰਕਸ ਕਰਦੇ ਆ ਉਹ ਵੀ ਠੀਕ ਲੱਗਦੇ ਆ, ਕਿਉਂ ਉਹ ਵੀ ਗਰਾਊਂਡ 'ਤੇ ਕੰਮ ਕਰਦੇ ਆ, ਗਰਾਊਂਡ 'ਤੇ ਕੰਮ ਕਰਦੇ।
ਉਹ ਵੀ ਠੀਕ, ਮਿਹਨਤ ਕਰਦੇ। ਹਾਂ, ਇਹ ਤਾਂ ਹੈ,
ਹਾਂ, ਮੈਂ ਉਹਨੂੰ ਪਸੰਦ ਕਰਦਾ ਜਿਹੜਾ ਗਰਾਊਂਡ 'ਤੇ ਕੰਮ ਕਰਦਾ।
ਮਿਹਨਤ ਕਰਦੇ ਜਿਹੜਾ। ਲਓ ਜੀ, ਆਪਾਂ ਮਾੜਾ ਜਿਹਾ ਉਹਨੂੰ ਹੋਈਏ ਤੇ ਇਧਰਲੇ ਪਾਸੇ ਬਾਪੂ ਜੀ ਰਹਿ ਗਏ, ਪਹਿਲਾਂ ਇਹਨਾਂ ਨਾਲ ਦੋ ਚਾਰ ਘੈਂਟ ਘੈਂਟ ਜੀਆਂ ਗੱਲਾਂ ਕਰ ਲੈਣੀਆਂ ਆਪਾਂ। ਬਾਪੂ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਜੈਕਟ ਬਹੁਤ ਘੈਂਟ ਪਾਈ ਤੁਸੀਂ ਆਪਣੀ, ਤੇ ਲਗਭਗ ਮੈਚਿੰਗ ਵੀ ਹੋ ਹੀ ਗਈ ਬਾਪੂ ਜੀ, ਆ ਦੇਖੋ।
ਹਾਂ ਜੀ, ਹਾਂ ਜੀ, ਹਾਂ ਜੀ।
ਹੋਰ ਸੁਣਾਓ ਜੀ, ਤੁਹਾਡਾ ਪੂਰਾ ਨਾਮ?
ਦਿਲਬਰ ਸਿੰਘ ਆ ਜੀ।
ਦਿਲਬਰ ਸਿੰਘ। ਐ ਆ ਆਇਆ ਬੜਾ ਘੈਂਟ ਨਾਂ, ਦਿਲਬਰ ਸਿੰਘ। ਬਾਪੂ ਜੀ, ਉਹ ਵੈਸੇ ਇੱਕ ਗੱਲ ਕਰਦੇ ਆ, ਦਿਲ ਜਿਹੜਾ ਸੀ, ਹਰੇਕ ਬੰਦਾ ਆਪਣੀ ਜ਼ਿੰਦਗੀ ਦੇ ਵਿੱਚ ਕੋਈ ਭਰਾ ਨੂੰ ਪਿਆਰ ਕਰਦਾ, ਕੋਈ ਮਾਂ ਨੂੰ ਕਰਦਾ, ਕੋਈ ਬਾਪ ਨੂੰ ਕਰਦਾ, ਕੋਈ ਆਪਣੇ ਜੀਵਨ ਸਾਥੀ ਨੂੰ ਕਰਦਾ। ਤੁਸੀਂ ਸਭ ਤੋਂ ਪਹਿਲਾਂ ਆਪਣਾ ਦਿਲ ਕਿਹਨੂੰ ਦਿੱਤਾ ਹੈ?
ਮਾਂ ਬਾਪ ਦੇ ਪਿਆਰ ਕਰਦੇ ਜੀ, ਮਾਂ ਬਾਪ ਮਾਂ ਬਾਪ ਮਾਂ ਮਾਂ ਬਾਪ ਨੇ ਬੜਾ ਹੁੰਦਾ।
ਆਏ ਹਾਏ, ਕਿਆ ਬਾਤ ਹੈ, ਕਿਆ ਬਾਤ। ਫਿਰ ਜਦੋਂ ਮਾਂ-ਬਾਪ ਨੇ ਇੱਕ ਜੀਵਨ ਸਾਥੀ ਲੜ ਲਾਤਾ, ਫਿਰ ਫਿਰ ਆਏ ਕਿਆ ਬਾਤ ਹੈ।
ਫਿਰ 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 ਉਹਨਾਂ ਗੱਲ ਹੋ ਗਈ। ਹਾਂ ਹਾਂ, ਠੀਕ ਹਾਂ।
ਅੱਛਾ, ਤੁਹਾਡਾ ਆਪਸ ਦੇ ਵਿੱਚ ਵਧੀਆ ਰਿਹਾ ਹੁਣ ਤੱਕ?
ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ ਰਿਹਾ।
ਉਹ ਤੁਹਾਡੀ ਮੰਨਦੇ, ਤੁਸੀਂ ਉਹਨਾਂ ਦੀ।
ਹਾਂ ਜੀ, ਪੱਕੀ ਗੱਲ ਹੈ ਜੀ, ਇੱਦਾਂ ਦਾ ਜੀ।
ਜੀਵਨ ਸਾਥੀ ਦੇ ਨਾਲ ਖੜਨਾ ਕਿੰਨਾ ਕੁ ਜ਼ਰੂਰੀ ਆ?
ਉਹ ਵੀ ਬਹੁਤ ਜ਼ਰੂਰੀ ਹੈ ਜੀ, ਜਿਸ ਤਰ੍ਹਾਂ ਹੁੰਦਾ ਜੀ, ਉਹ ਬਹੁਤ ਜ਼ਰੂਰੀ ਉਹ ਵੀ। ਹਾਂਜੀ।
ਅੱਛਾ, ਤੁਸੀਂ ਕਦੀ ਬੀਬੀ ਜੀ ਹੋਣਾ ਨੂੰ ਕਹਿ ਕੇ ਕਦੀ ਮਨਪਸੰਦ ਚੀਜ਼ ਬਣਵਾਈ ਵੀ ਅੱਜ ਮੇਰਾ ਆਹ ਖਾਣ ਨੂੰ ਜੀ ਕਰਦਾ, ਬਣਾ ਦਿਓ?
ਨਾਲ ਚਾਹੇ ਕੁਛ ਕਹਿ ਦੇ, ਉੱਥੇ ਉੱਥੇ ਹੀ ਬਣ ਜੇ ਕਰ ਦਿੰਦਾ।
ਅੱਛਾ, ਉਸੇ ਵੇਲੇ ਹੀ ਅੱਧੀ ਜ਼ਬਾਨ ਤੇ ਹੀ ਫੁੱਲ।
ਹਾਂ ਜੀ, ਹਾਂ, ਉਸੇ ਵੇਲੇ ਜੀ। ਹਾਂ ਜੀ, ਹਾਂ, ਠੀਕ ਹੈ ਜੀ, ਠੀਕ।
ਅੱਛਾ, ਬੀਬੀ ਹੋਣਾ ਦੇ ਹੱਥ ਦੀ ਕਿਹੜੀ ਸਭ ਤੋਂ ਵੱਧ ਚੀਜ਼ ਤੁਹਾਨੂੰ ਪਸੰਦ ਆ? ਵੈਸੇ ਤਾਂ ਸਾਰੀ ਘੈਂਟ ਆ, ਹੁਣ ਇੱਕ ਨਾਂ ਲਿਆ ਤਾਂ ਬੀਬੀ ਨੇ ਨਾਰਾਜ਼ ਹੋ ਜਾਣਾ।
ਸਾਰੇ ਨਾ ਜੀ, ਸਾਰੇ ਪਸੰਦ, ਸਾਰੇ ਪਸੰਦ ਆ, ਸਾਰੇ, ਹਾਂ, ਸਾਰੇ ਪਸੰਦ।
ਸਾਰੀਆਂ ਹੀ ਪਸੰਦ ਆ। ਨਹੀਂ, ਪਰ ਕੋਈ ਇੱਕ ਚੀਜ਼ ਤਾਂ ਹੋਊਗੀ ਨਾ ਵੀ ਆਲੂ ਮਟਰ ਘੈਂਟ ਬਣਾਉਂਦੇ ਨੇ, ਸਾਗ ਵਧੀਆ ਬਣਾਉਂਦੇ ਨੇ, ਕਿਹੜੀ ਇੱਕ ਚੀਜ਼?
ਨਹੀਂ ਨਹੀਂ, ਸਾਰੇ ਸਾਡਾ ਸਾਗ ਹੀ ਵਧੀਆ ਬਣਦਾ ਜੀ, ਸਾਗ ਵਧੀਆ ਬਣਦਾ ਜੀ, ਹਾਂ, ਮੱਖਣੀ ਪਾ ਕੇ ਜੀ, ਹਾਂ, ਘਰ ਦਾ ਸਮਾਨ ਹੁੰਦਾ ਸਾਰਾ ਸਾਰਾ ਜੀ।
ਹੈਂ, ਮੱਖਣੀ ਪਾ ਕੇ। ਹੂੰ
ਹਾਂਜੀ, ਹਾਂ।
ਚਲੋ ਵਧੀਆ। ਤੇ ਉੱਦਾਂ ਤੁਸੀਂ ਕੀ ਕਰਦੇ ਹੁੰਦੇ ਸੀ?
ਖੇਤੀਬਾੜੀ ਕਰਦੇ ਸੀ, ਪੜ੍ਹ ਕੇ ਫਿਰ ਪੜ੍ਹ ਕੇ ਖੇਤੀਬਾੜੀ ਕਰਨ ਲੱਗ ਗਏ ਤੇ ਜੀ ਫਿਰ।
ਖੇਤੀਬਾੜੀ ਕਰ ਖੇਤੀ ਕਿਹੜੇ ਕਿਹੜੇ ਸੰਦਾਂ ਨਾਲ ਕਰਦੇ ਰਹੇ ਹੋ ਤੁਸੀਂ?
ਪਹਿਲਾਂ ਤਾਂ ਜੀ ਬਲਦਾਂ ਨਾਲ ਵੀ ਕਰੀ ਹੈ, ਉਹਦੇ ਬਾਅਦ ਫਿਰ ਟਰੈਕਟਰ ਟਰੂਕਟਰ ਚੱਲ ਪਏ ਹੁਣ, ਹਾਂ ਮਸ਼ੀਨਰੀ ਚੱਲ ਪਈ ਹੁਣ।
ਅੱਛਾ ਜੀ, ਅੱਛਾ, ਵਾਹ ਜੀ ਵਾਹ, ਕੀ ਬਾਤ ਹੈ। ਲਓ ਜੀ, ਸਾਡੇ ਕੋਲ ਬੈਠੇ ਨੇ ਸਰਪੰਚ ਸਾਹਿਬ। ਨਾ ਜੀ ਨਾ, ਸਰਪੰਚ ਸਾਹਿਬ ਐਂ ਤਾਂ ਨਹੀਂ, ਇਧਰ ਨੂੰ ਹੋਵੋ ਮਾੜਾ ਜਿਹਾ। ਹੁਣ ਤਾਂ ਸਰਪੰਚ ਸਾਹਿਬ ਪਤਾ ਕਿਉਂ ਨਹੀਂ ਅੱਗੇ ਆਉਂਦੇ? ਕਹਿੰਦੇ ਵੀ ਮੇਰੀ ਨਾ ਥੋੜੀ ਦਾੜੀ ਚਿੱਟੀ, ਮੈਂ ਕਾਲੀ ਕਰਨੀ ਭੁੱਲ ਗਿਆ।
ਨਾ ਨਾ, ਤਾਂ ਕੋਈ ਗੱਲ ਨਹੀਂ।
ਸਤਿ ਸ਼੍ਰੀ ਅਕਾਲ ਜੀ। ਹੋਰ ਜੀ ਕਿੱਦਾਂ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ। ਬਹੁਤ ਵਧੀਆ ਜੀ।
ਕਿਵੇਂ ਸਰਪੰਚ ਸਾਹਿਬ, ਜਦੋਂ ਕਦੀ ਮੌਕਾ ਮਿਲਦਾ ਇਹਨਾਂ ਸਾਰਿਆਂ ਨਾਲ ਬੈਠਣ ਦਾ, ਕਿੰਨਾ ਕੁ ਸਕੂਨ ਮਿਲਦਾ?
ਮੈਨੂੰ ਐ ਵੀ ਖੈੜ ਤੇ ਮੈਂ ਸਪੈਸ਼ਲ ਮਿਲਣ ਆਉਣਾ ਇਹਨਾਂ ਨੂੰ।
ਅੱਛਾ,
ਹਾਂਜੀ ਹਾਂਜੀ, ਕਦੇ ਵੀ ਕਦੇ ਉੱਥੇ ਸਪੈਸ਼ਲ, ਕਿਉਂਕਿ ਇਹਨਾਂ ਦਾ ਡੇਰਾ ਅੱਗੇ ਨਾ ਇੱਥੇ ਮੈਂ ਰੋਜ਼ ਇਹਨਾਂ ਨੂੰ ਸਿਆਣ 'ਚ ਬੈਠ ਕੇ ਸਿਆਣੇ ਵਾਲੀਆਂ ਗੱਲਾਂ ਕਰਨੀਆਂ।
ਜੀ ਛੱਡ ਕੇ ਹਰ ਰੋਜ਼
ਬਾਕੀ ਹਰੇਕ ਨੂੰ ਮਿਲ ਕੇ ਆਉਣਾ ਰਸਤੇ 'ਚ, ਹਰੇਕ ਸਾਰੇ ਆਪਣੇ ਬਜ਼ੁਰਗ ਡੇਲੀ ਸਾਰਿਆਂ ਨੇ ਮਿਲ ਕੇ ਜਾਣਾ ਨੂੰ ਬਹੁਤ ਸਕੂਨ ਮਿਲਦਾ, ਜਾਣੀ ਕਿ ਵਧੀਆ ਕੁਛ ਸਿੱਖਣੇ ਨੂੰ ਮਿਲਦਾ ਬਜ਼ੁਰਗਾਂ ਤੋਂ।
ਤਕਰੀਬਨ ਰੋਜ਼ ਆ ਜਾਂਦਾ ਜੀ ਗੇੜਾ ਮਾਰ।
ਵਾਹ ਜੀ ਵਾਹ।
ਹਾਂਜੀ,
ਇਹ ਆਉਣ ਵਾਲੇ ਸਮੇਂ 'ਚ ਇਹ ਚੀਜ਼ਾਂ ਤਾਂ ਅਲੋਪ ਹੁੰਦੀਆਂ ਜਾ ਰਹੀਆਂ ਨੇ,
ਬਿਲਕੁਲ ਜੀ, ਬਿਲਕੁਲ ਅਲੋਪ ਹੁੰਦੇ ਜਾ ਰਹੇ।
ਤੇ ਜਦੋਂ ਤੁਹਾਨੂੰ ਲੱਗੇ ਵੀ ਕਦੀ ਇਕੱਠੇ ਹੋ ਕੇ ਮਹਿਫਲ ਵੀ ਲਾਉਂਦੇ ਹੋ? ਵੀ ਮਤਲਬ ਮਹਿਫਲ ਕਹਿਣ ਦਾ ਮਤਲਬ ਵੀ ਜਿੱਦਾਂ ਵੀ ਹੁਣ ਇਕੱਠੇ ਹੋ ਗਏ, ਚੱਲ ਯਾਰ ਅੱਜ ਪਕੌੜੇ ਕੱਢ ਲੈਨੇ, ਅੱਜ ਐਂ ਕਰ ਲੈਨੇ, ਅੱਜ ਆਹ ਲੈ ਆਉਂਦੇ।
ਨਹੀਂ ਨਹੀਂ, ਮਹਿਫਿਲ ਇਹ ਇਸ ਤਰ੍ਹਾਂ ਦਾ ਨਹੀਂ, ਇਹਨਾਂ ਇੱਥੇ ਇਹਨਾਂ ਦੀ ਮਹਿਫਿਲ ਲੱਗਦੀ ਹੈ, ਇਹਨਾਂ ਦੀ ਡੇਲੀ ਦੀ ਮਹਿਫਿਲ ਹੈ।
ਅੱਛਾ
ਕਦੇ ਕੋਈ ਹੈ, ਕਦੇ ਕਿਸੇ ਦਾ ਜਨਮ ਦਿਨ ਹੈ, ਕਿਸੇ ਦਾ ਵਿਆਹ ਹੈ, ਕਿਸੇ ਮੰਗਣਾ, ਇਹਨਾਂ ਦੀ ਮਹਿਫਿਲ ਲੱਗਦੀ ਰਹਿੰਦੀ, ਉੱਥੇ ਪਾਰਟੀ ਚੱਲਦੀ ਹੋ ਰਹਿੰਦੀ ਹੈ ਇਹਨਾਂ
ਅੱਛਾ, ਉਹੀ ਮੈਂ ਪੁੱਛ ਰਿਹਾ,
ਨੇ।
ਇਹਨਾਂ ਦੀ।
ਇਹ ਆਉਣ ਜਾਣ ਵਾਲਿਆਂ ਨੂੰ ਜਿਹੀ ਜਿਹਾ ਕਿਸੇ ਦਾ ਸ਼ੌਕ ਹੈ ਖਾਣ ਪੀਣ ਲਈ, ਉੱਥੋਂ ਲਿਆਉਂਦਾ ਇਹਨਾਂ।
ਮੰਗਾ ਲੈਂਦੇ ਹੋ।
ਇਹਦਾ ਬਹੁਤ ਬੜਾ ਕਾਰੋਬਾਰ ਹੈ।
ਉੱਥੇ ਮਹਿਫਿਲ ਪੂਰੀ ਹੈ ਜੀ ਇਹਨਾਂ ਦੀ।
ਤੇ ਜਦੋਂ ਵੀ ਮੌਕਾ ਮਿਲੇ ਵੀ ਇਹਨਾਂ ਜਾ ਕੇ ਬਹਿ ਜਾਣਾ, ਮਤਲਬ ਸਮਝ ਲਓ ਵੀ ਦਿਨ ਪੂਰਾ ਨਹੀਂ ਹੁੰਦਾ ਜਦ ਤੱਕ ਇਹਨਾਂ ਨੂੰ ਨਾ ਮਿਲੇ।
ਹਾਂਜੀ ਹਾਂਜੀ, ਬੈਠਦਾ ਮੈਂ ਡੇ ਹਾਂਜੀ ਹਾਂਜੀ, ਜੇ ਜਾਣਾ ਆਉਣਾ ਤਾਂ ਆਉਂਦੇ ਹੋਣ ਉੱਥੇ ਨੂੰ ਘੁੰਮ ਕੇ ਫੇਰ ਅੱਗੇ ਆਉਣਾ ਜੀ।
ਇਹਨਾਂ ਬਾਰੇ ਇੱਕ ਹੋਰ ਗੱਲ ਦੱਸ ਦਿੰਦੇ ਨੇ, ਐਡਾ ਬੜਾ ਕਾਰੋਬਾਰ ਹੈ, ਜਦੋਂ ਬਣੇ ਹੈ ਇਹ ਸੀ ਵੀ ਖਰੜ ਰਹਿੰਦੇ ਵੀ ਪਿੰਡ ਦਾ ਕੀ ਬਣੂਗਾ।
ਹਾਂਜੀ ਦੱਸੋ ਜੀ। ਜੀ ਜੀ,
ਹਰ ਰੋਜ਼ ਟਾਈਮ ਕੱਢ ਕੇ ਇੱਥੇ ਆਉਂਦੇ ਆ, ਪਿੰਡ ਦਾ ਉਹ ਸੁਧਾਰ ਕਰਤਾ ਜਿਹੜਾ ਸਦੀਆਂ ਤੋਂ ਨਾ ਕਿਸੇ ਨੇ ਕਰਿਆ, ਨਾ ਗਾਹਾਂ ਨੂੰ ਕਰੂਗਾ।
ਵਾਹ ਜੀ ਵਾਹ,
ਸਭ ਤੋਂ ਬੜੀ ਗੱਲ ਹੈ, ਹਰੇਕ ਦੇ ਦੁੱਖ ਸੁੱਖ 'ਚ ਸ਼ਾਮਲ ਹੁੰਦੇ। ਪਿੰਡ ਤੇ ਪੂਰਾ ਮਿਹਰ ਭਰਿਆ ਹੱਥ ਰੱਖਿਆ ਹੋਇਆ ਇਹਨਾਂ ਨੇ।
ਵਾਹ ਜੀ।
ਇੰਨੇ ਹੁਣ ਵੀ ਇੰਨੇ ਕਾਰਜ ਚੱਲ ਰਹੇ, ਹੁਣ ਗਿਣਾ ਨਹੀਂ ਸਕਦੇ ਅਸੀਂ ਤੁਹਾਨੂੰ। ਇੰਨੀਆਂ ਇਹਨਾਂ ਨੇ ਇੱਥੇ ਪਿੰਡ 'ਚ ਸੁਧਾਰ ਦੇ ਕੰਮ ਕੀਤੇ, ਇੰਨੇ ਕੰਮ ਕੀਤੇ ਸੁਧਾਰ ਦੇ, ਗਿਣਾ ਨਹੀਂ ਸਕਦੇ ਵੀ ਅਣਗਿਣਤ ਹੈ।
ਅਨਗਨ
ਕੋਈ ਫੀਲਡ ਛੱਡਿਆ ਨਹੀਂ, ਕੋਈ ਪੱਖਪਾਤ ਨਹੀਂ ਕਰਿਆ ਉਹਦੇ 'ਚ, ਪਿੰਡ 'ਚ ਕੋਈ ਗਲੀ ਨਹੀਂ ਛੱਡੀ ਨਹੀਂ।
ਕੁੱਲ ਮਿਲਾ ਕੇ ਕਹਿ ਦਈਏ ਵੀ ਕੋਕੇ ਜੱਟ ਤੇ ਸਰਪੰਚ ਸਾਹਿਬ ਨੇ।
ਪਰਸੈਂਟ ਸੈਂਟ ਪਰਸੈਂਟ। ਹਾਂ ਹਾਂ।
ਵਾਹ ਜੀ ਵਾਹ, ਕੀ ਬਾਤ ਹੈ। ਲਓ ਜੀ, ਐ ਨੂੰ ਘੁੰਮਦੇ ਹੁਣ ਇੱਧਰ ਬਹੁਤ ਫੁਲਵਾੜੀ ਪਈ ਆ ਆਪਣੇ ਤੋਂ। ਹਾਂਜੀ ਆਓ ਜੀ ਮਾਸਟਰ ਜੀ, ਬੜੀ ਘੈਂਟ ਜੀ ਜੈਕਟ ਪਾਈ ਫਿਰਦੇ ਤੁਸੀਂ, ਇਹ ਕਿੰਨੇ ਹੋਣਗੇ ਦਿੱਤੀ ਆ?
ਮਾਨ ਸਾਹਿਬ ਮਰੇੜਾ ਪੜਾਇਆ ਮਾਸਟਰ ਜੀ।
ਆਮ
ਘਰ ਵਾਲੀ ਤਾਂ ਹੈ ਨਹੀਂ।
ਹੈ
ਜਿਹਨੂੰ ਤੁਸੀਂ ਉਹਦੇ ਘਰ ਵਾਲੀ ਤਾਂ ਹੈ ਨਹੀਂ ਜਿਹਨੂੰ ਤੁਸੀਂ।
ਇਹ ਫੇ ਇਹ ਬਾਪੂ ਜੀ ਇਹ ਬਾਜ਼ਾਰੋਂ ਲਿਆਏ ਹੋ?
ਹਾਂਜੀ ਹਾਂਜੀ ਪੁੱਛੋ। ਇਹ ਨਹੀਂ ਆਪ ਬਣਾਈ ਹੈ,
ਕਿੰਨੇ ਬਣਾਈ ਫਿਰ?
ਇਹ ਬੱਚਿਆਂ ਨੇ ਬਣਾ ਲਈ, ਕੁੜੀਆਂ ਨੇ ਬਣਾਤੀ, ਪੋਤੀਆਂ ਨੇ ਬਣਾਤੀ।
ਅੱਛਾ, ਬੀਬੀ ਬੀਬੀ ਜੀ ਨਾਲ ਕਿੰਨਾ ਕੁ ਪਿਆਰ ਸੀ ਤੁਹਾਡਾ?
ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ ਮਿਸ ਕਰਦੇ ਹੋ ਉਹਨਾਂ ਨੂੰ?
ਉਹ ਤਾਂ ਖਤਮ ਹੋ ਲਏ।
ਨਹੀਂ, ਉੱਦਾਂ ਯਾਦ ਕਰਦੇ ਹੋ?
ਹਾਂ, ਕਰਦਾ, ਕਰਨਾ ਪੈਂਦਾ, ਕਰਨਾ।
ਕਰਨਾ। ਹਾਂ
ਹਾਂ, ਜੀਵਨ ਜੀਵਨ ਸਾਥੀ ਦਾ ਕਰਨਾ ਪੈਂਦਾ ਹੈ।
ਹਾਂ।
ਹਾਂ,
ਅੱਛਾ ਮਾਸਟਰ ਜੀ, ਕਿਹੋ ਜਿਹਾ ਸੁਭਾਅ ਹੁੰਦਾ ਸੀ ਤੁਹਾਡਾ ਆਪਣੇ ਟਾਈਮ ਤੇ ਜਦੋਂ ਪੜ੍ਹਾਉਂਦੇ ਹੁੰਦੇ ਸੀ?
ਅਸੀਂ ਸੁਭਾਅ ਨਰਮ ਵੀ ਥਾ, ਗਰਮ ਵੀ ਥਾ, ਗਰਮ ਵੀ ਥਾ, ਗਰਮ ਵੀ ਥਾ।
ਅੱਛਾ, ਗਰਮ ਵੀ ਸੀ? ਅੱਛਾ
ਉੱਨੀ ਸੌ ਇਕਾਹਠ ਵੀ ਦੀ ਅਪਾਇੰਟਮੈਂਟ ਹੈ ਮੇਰੀ, ਉੱਨੀ ਸੌ ਇਕਾਹਠ ਦੀ, ਬਡਾਲੀ ਵਾਲਾ ਸਿੰਘ।
ਅੱਛਾ ਜੀ। ਅੱਛਾ,
ਉਦੋਂ ਮੈਂ ਪੜ੍ਹਾਉਂਦਾ, ਉਦੋਂ ਸਕੂਲ ਹੁੰਦੇ ਨਹੀਂ ਤੇ ਧਰਮਸ਼ਾਲਾ ਵਿੱਚ ਕਲਾਸਾਂ ਲੱਗਦੀਆਂ ਤੀਆਂ।
ਐਦਾਂ ਭੁੰਜੇ ਹੀ?
ਹਾਂ, ਪੁੰਜੇ ਹੀ, ਟੱਪੜ ਵੀ ਨਹੀਂ ਤੇ ਬੱਚੇ ਘਰ ਤੇ ਬੋਰੀਆਂ ਲਿਆਏ ਕਰਦੇ ਤੇ।
ਹਾਂ। ਅੱਛਾ ਜੀ। ਅੱਛਾ ਜੀ।
ਅਸੀਂ ਸਕੂਲ ਦੇ ਪਿੱਛੇ, ਗੁਰਦੁਆਰਾ ਸਾਹਿਬ ਦੇ ਪਿੱਛੇ ਵਿਹੜਾ ਤਾਂ, ਉੱਥੇ ਪੜ੍ਹਾਉਂਦੇ ਬੈਠੇ।
ਜੀ।
ਪੜ੍ਹਾਉਂਦੇ ਪੜ੍ਹਾਉਂਦੇ ਮੈਂ ਸਵਾਲ ਸਮਝਾ ਰਿਹਾ, ਇੱਕ ਲੜਕੀ ਇਹੀ ਜਿਹੀ ਦੀ ਪੰਚ ਦੀ, ਬਚਨ ਸਾਹਿਬ ਪੰਚ, ਮੈਨੂੰ ਅੱਜ ਵੀ ਯਾਦ ਹੈ।
ਅੱਛਾ ਜੀ।
ਉਹ ਲੜਕੀ ਧਿਆਨ ਨਾ ਲਵੇ, ਮੇਰੇ ਤੇ ਆਂ ਗੱਲ ਪਰ ਥੱਪੜ ਮਾਰ ਮਾਰਿਆ ਮੈਂ, ਉਹ ਗਿਰ ਗਈ, ਗਿਰ ਗਈ ਉੱਥੇ।
ਅੱਛਾ ਜੀ। ਅੱਛਾ। ਅੱਛਾ ਜੀ।
ਮੈਂ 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 ਦੌੜਿਆ ਦੌੜਿਆ ਹੈਡ ਟੀਚਰ ਪਾ ਗਿਆ, ਮੈਂ ਜੀ ਸ਼ਕਤੀ ਪ੍ਰਸਾਦ ਜੀ, ਆਹ ਗੱਲ ਹੋ ਗਈ।
ਅੱਛਾ।
ਉਹ ਬੜਾ ਕੰਮ ਖਰਾਬ ਕੀਤਾ ਤਾਂ ਕਹਿੰਦਾ।
ਅੱਛਾ ਜੀ।
ਉਹ ਜਦੋਂ ਉੱਠ ਖੜੀ, ਉਹ ਮੈਨੂੰ ਚੱਕਰ ਆ ਗਿਆ ਤਾਂ ਕਹਿੰਦੀ ਯਾਦ ਆ। ਹਾਂਜੀ, ਅਸੀਂ ਪੜ੍ਹਾਉਂਦੇ ਆ ਜਦ ਏ ਡੀ ਆਈ ਕਹਿੰਦੇ ਹੁੰਦੇ ਸੀ ਇੰਸਪੈਕਟਰ ਨੂੰ।
ਹਾਂਜੀ। ਅੱਛਾ ਜੀ।
ਸਾਡਾ ਜਿਹੜਾ ਹੈਡ ਟੀਚਰ ਦਾ ਧਰਮਸ਼ਾਲਾ ਦੇ ਉੱਪਰ ਪਾਥੀਆਂ ਪੱਥੀਆਂ ਵੀ ਤੀਆਂ ਉਹਦੀਆਂ।
ਅੱਛਾ ਜੀ।
ਉਹ ਕਹਿੰਦਾ ਵੀ ਤੁਹਾਡਾ ਹੈਡ ਟੀਚਰ ਕਿੱਥੇ ਹੈ? ਅਸੀਂ ਕਿਹਾ ਉੱਪਰ ਹੈ। ਬੁਲਾਇਆ, ਕਿਆ ਕਰਦਾ? ਇਹ ਪਾਥੀਆਂ ਥੱਲਦਾ ਤਾਂ ਕਹਿੰਦਾ। ਮੈਂ ਤਾਂ ਕਹਿੰਦਾ ਕਿਉਂ ਪਾਥੀਆਂ ਥੱਲਦਾ, ਨਾ ਤਨਖਾਹ ਲੈਣਾ ਗੌਰਮੈਂਟ ਤੇ?
ਅੱਛਾ।
ਕਹਿੰਦਾ ਜੀ ਸੌ ਰੁਪਈਆ ਮਿਲਦਾ ਸਾਨੂੰ ਤਾਂ, ਚਾਰ ਬੱਚੇ ਮੇਰੇ, ਦੋ ਕੁੜੀਆਂ ਹੈਗੀਆਂ, ਅਸੀਂ ਇਹਦੇ ਨਾਲ ਗੁਜ਼ਾਰਾ ਕੀਤਾ ਹੁੰਦਾ, ਇੰਧਣ ਤਾਂ ਮਿਲਦਾ ਨਹੀਂ, ਪਾਥੀਆਂ ਨਾਲੇ ਆਪਣਾ ਗੁਜ਼ਾਰਾ ਕਰਦੇ ਹਾਂ।
ਹਾਂਜੀ। ਟਾਈਮ ਚਲਾਉਂਦੇ ਆ।
ਹਾਂ, ਆਹ ਹਾਲਤ ਸੀ। ਉਹ ਤੋਂ ਬਾਅਦ ਮੈਂ ਬੜਾ ਇੱਥੇ ਆ ਗਿਆ ਜੀ ਖੇੜੀ ਵੀਰ ਸਿੰਘ, ਉੱਥੇ ਦੇਖਿਆ, ਉੱਥੇ ਮੈਂ ਪੜ੍ਹਾ ਰਿਹਾ, ਉਹ ਵੀ ਗੁਰਦੁਆਰਾ ਸਾਹਿਬ ਵਿੱਚ ਪੜ੍ਹਾ ਰਿਹਾ।
ਅੱਛਾ ਜੀ। ਅੱਛਾ ਜੀ।
ਅਜੇ ਪੰਜ ਸੱਤ ਦਿਨ ਹੋਏ ਤੇ ਮੈਨੂੰ ਆਏ ਨੂੰ।
ਅੱਛਾ ਜੀ।
ਉਹ ਤਾਂ ਬੱਚੇ ਮੈਂ ਕਲਾਸ ਨੂੰ ਪੜ੍ਹਾ ਰਿਹਾ ਹੈਗਾ, ਇੱਕ ਬੱਚਾ ਜ਼ਿਮੀਂਦਾਰਾਂ ਦਾ,
ਅੱਛਾ ਜੀ।
ਚੰਗੇ ਘਰ ਦਾ, ਅਮੀਰ ਘਰ ਦਾ ਬੱਚਾ, ਉਹ ਸ਼ਰਾਰਤਾਂ ਕਰੀ ਜਾਂਦਾ। ਮੈਂ ਸਵਾਲ ਸਮਝਾਉਂਦਾ, ਸਮਝਦਾ ਨਹੀਂ ਹੈ, ਉਹ ਸਮਝਦਾ ਨਹੀਂ। ਉਹ ਮੈਂ ਕਿਹਾ ਬੇਟੇ ਤੂੰ ਸਵਾਲ ਸਮਝ ਲੈ, ਠੀਕ ਹੈ।
ਅੱਛਾ।
ਉਹਨੂੰ ਸਮਝਾਇਆ, ਉਹ ਹਟਿਆ ਨਹੀਂ।
ਹਟੇ ਨੇ।
ਮੈਂ ਇਸ ਤਰ੍ਹਾਂ ਖੜਾ ਕਰਕੇ ਇਸ ਤਰ੍ਹਾਂ ਬਾਂਹ ਘੁੱਟਤੀ ਮਾੜੀ ਜੀ, ਉਹ ਰੋਂਦਾ ਰੋਂਦਾ ਘਰ ਨੂੰ ਚਲਿਆ ਗਿਆ।
ਅੱਛਾ ਜੀ।
ਘਰ ਤੇ ਉਹਦਾ ਵੱਡਾ ਭਾਈ ਆ ਗਿਆ ਰਾਮ ਸਿੰਘ, ਉਹ ਕਹਿੰਦਾ ਮਾਸਟਰ ਜੀ ਤੁਸੀਂ ਚਾਰ ਦਿਨ ਹੋਏ ਆਏ ਨੂੰ ਇੱਥੇ, ਤੁਸੀਂ ਸਾਡੇ ਬੱਚੇ ਨੂੰ ਕੁੱਟਣ ਲੱਗ ਗਏ।
ਅੱਛਾ ਜੀ। ਅੱਛਾ ਜੀ।
ਮੈਂ ਕਿਹਾ ਯਾਰ ਕੁੱਟਦਾ ਨਹੀਂ ਮੈਂ, ਇਹਦੇ ਭਲੇ ਵਾਸਤੇ ਮਾੜਾ ਜਿਹਾ ਤਾੜਿਆ ਇਹਨੂੰ, ਨਾ ਸਾਡੇ ਬੱਚੇ ਨੂੰ ਨਾ ਕਿਹੋ ਕੁਛ।
ਤਾੜਿਆ। ਅੱਛਾ ਜੀ।
ਮੈਂ ਕੰਨਾਂ ਨੂੰ ਹੱਥ ਲਾਇਆ, ਬੱਚੂ ਅੱਜ ਤੇ ਨਹੀਂ ਕਹਿੰਦਾ।
ਹੈਂ?
ਉਹ ਇਹੋ ਜਿਹਾ ਬਰਬਾਦ ਹੋਇਆ ਨਾ ਬੱਚਾ, ਸ਼ਰਾਰਤੀ ਬਣ ਗਿਆ, ਖਤਮ ਹੋ ਗਿਆ।
ਬਣ ਗਿਆ, ਖਤਮ ਹੋ ਗਿਆ।
ਮੂਹਰੇ ਸਕੂਲ ਦੇ ਮੂਹਰੇ ਮੋਟਰ ਲੱਗੀ ਵੀ ਤੀ, ਫਿਊਜ਼ ਉੱਡਿਆ ਵਾ ਤਾ, ਉੱਪਰ ਚੜ੍ਹ ਗਿਆ ਖੰਭੇ ਦਾ, ਇਹੋ ਜਿਹਾ ਮਾਰਿਆ ਸ਼ਾਟ, ਧਰਤੀ ਨਾਲ ਵੱਜਿਆ, ਆ ਬਾਂਹ ਕੱਟ ਹੋ ਗਈ।
ਹਾਂਜੀ। ਅੱਛਾ ਜੀ।
ਜ਼ਮੀਨ ਵੀ ਵੇਚ ਕੇ ਖਾ ਗਿਆ। ਇਹੀਆਂ ਜਿਹੀਆਂ ਗੱਲਾਂ ਤੀਆਂ। ਸਾਡੇ ਵਕਤ ਸ- ਅਧਿਆਪਕਾਂ ਨੂੰ ਸਹੂਲਤਾਂ ਨਹੀਂ ਤੀਆਂ। ਸਾਨੂੰ ਤਾਂ ਬਲੈਕ ਬੋਰਡ ਵੀ ਨਹੀਂ ਤਾਂ ਲਿਖਣ ਨੂੰ ਮਿਲਦਾ, ਬਲੈਕ ਬੋਰਡ ਵੀ ਨਹੀਂ ਤਾਂ ਲਿਖਣ ਨੂੰ ਮਿਲਦਾ।
ਹੂੰ
ਫੱਟੀਆਂ ਪਰ ਊੜਾ ਊੜਾ ਆੜਾ ਲਿਖੇ ਕਰਦੇ ਤੇ ਊੜਾ ਆੜਾ ਲਿਖੇ।
ਲਿਖਾ ਲੈਂਦੇ ਸੀ,
ਜਿਹੜੇ ਬੱਚ- ਜਿਹੜਾ ਸਹੀ ਅਧਿਆਪਕ ਹੈ, ਉਹਨੂੰ ਜਾਤ ਪਾਤ ਨਾਲ ਕੋਈ ਸੰਬੰਧ ਨਹੀਂ ਹੈ, ਕੋਈ ਸੰਬੰਧ ਨਹੀਂ।
ਕੋਈ ਸਬੰਧ ਨਹੀਂ ਹੁੰਦਾ। ਬਿਲਕੁਲ
ਸੱਚਾ ਅਧਿਆਪਕ ਉਹ ਹੈ ਜਿਹੜੇ ਸਭ ਨੂੰ ਇੱਕ ਸਾਰਤਾ ਨਾਲ ਦੇਖੇ।
ਬਿਲਕੁਲ।
ਇੱਥੇ ਖੇੜੀ ਵੀਰ ਸਿੰਘ ਪੰਦਰਾਂ ਸਾਲ ਪੜ੍ਹਾਇਆ ਮੈਂ।
ਅੱਛਾ ਜੀ।
ਇੱਥੇ ਸ਼ਡਿਊਲਡ ਕਾਸਟਾਂ ਦੀ ਆਬਾਦੀ ਬਹੁਤ ਹੈ, ਤਾਂ ਅੱਜ ਤੱਕ ਮੈਨੂੰ ਯਾਦ ਕਰਦੇ ਹੈ ਵੀ ਇਹ ਤਾਂ ਮਾਸਟਰ ਜੀ ਇੰਨੇ ਮਿਹਨਤੀ ਹੈ, ਅਸੀਂ ਉਹਨਾਂ ਨਾਲ ਇੰਨਾ ਪਿਆਰ ਪਾ ਲਿਆ, ਆਪਣੀ ਫੈਮਿਲੀ ਉਹ ਸਮਝ ਲਿਆ ਪਿੰਡ ਦੇ ਲੋਕਾਂ ਨੂੰ।
ਹੂੰ ਬਿਲਕੁਲ
ਅੱਜ ਤੱਕ ਵੀ ਯਾਦ ਕਰਦੇ ਉਹ।
ਐਂ ਹੀ ਹੁੰਦਾ ਜੀ। ਅੱਛਾ ਮਾਸਟਰ ਜੀ, ਇਹ ਦੱਸੋ, ਜਦੋਂ ਦੋ ਮਾਸਟਰ ਜਾਂ ਤਿੰਨ ਮਾਸਟਰ ਇਕੱਠੇ ਹੋ ਜਾਣ, ਉਹਨਾਂ ਦੀਆਂ ਆਪਸੀ ਗੱਲਾਂ ਕਿਹੋ ਜਿਹੀਆਂ ਹੁੰਦੀਆਂ?
ਉਹ ਆਪਸੀ ਗੱਲਾਂ ਕਾਹਦੀਆਂ, ਆਪਣੇ ਦੁੱਖ ਰੋਣੇ ਪੈ- ਰੋਣੇ ਪੈਂਦੇ, ਦੁੱਖ ਰੋਣੇ ਤਾਂ ਰੋਣੇ ਹੀ ਪੈਂਦੇ।
ਉਹ ਸਿਆਸੀ ਗੱਲਾਂ, ਕੁਛ ਸਿਆ ਕੁਛ ਸਿਆਸੀ ਗੱਲਾਂ, ਕੁਛ ਘਰ ਦੀਆਂ ਗੱਲਾਂ,
ਹਾਂ ਹਾਂ, ਸਿਆਸੀ ਗੱਲਾਂ।
ਹੂੰ ਹੈ ਹੈ ਐ ਜੀ ਹੈ।
ਕੁਛ ਪੁਰਾਣੀਆਂ ਯਾਦਾਂ। ਹਾਂਜੀ, ਹਾਂ, ਯਾਦ ਹੈ ਜੀ।
ਇਹ ਇੱਕ ਹੋਰ ਦੱਸਦਾ ਜੀ, ਮੇਰੀ ਪ੍ਰਮੋਸ਼ਨ ਹੋਈ ਬੀਪੀਓ ਦੀ, ਬਲਾਕ ਐਜੂਕੇਸ਼ਨ ਅਫਸਰ, ਬਸੀ ਪਠਾਣਾ ਲੱਗ ਗਿਆ ਮੈਂ।
ਅੱਛਾ ਜੀ, ਹਾਂਜੀ, ਅੱਛਾ ਜੀ,
ਢਾਈ ਪੌਣੇ ਤਿੰਨ ਸਾਲ ਰਿਹਾ ਉੱਥੇ। ਉੱਥੇ ਸਾਡਾ ਖਜ਼ਾਨੇ ਨਾਲ ਵਾਹ ਹੁੰਦਾ ਸੀਗਾ ਫਤਿਹਗੜ੍ਹ ਸਾਹਿਬ ਨਾਲ।
ਅੱਛਾ ਜੀ,
ਇੱਕ ਦਿਨ ਮੈਂ ਖਜ਼ਾਨਾ ਗਿਆ ਤਾਂ ਇੱਕ ਮੁੰਡਾ ਆਇਆ, ਉਹਨੇ ਮੇਰੇ ਗੋਡੀ ਹੱਥ ਲਾਇਆ।
ਹਾਂਜੀ, ਅੱਛਾ ਜੀ,
ਬਹੁਤ ਹੁਸ਼ਿਆਰ ਮੁੰਡਾ ਤਾ, ਬਹੁਤ ਇੰਟੈਲੀਜੈਂਟ ਤਾ।
ਹੂੰ
ਮੈਂ ਕਿਹਾ, ਸੁਖਚੈਨ ਤੂੰ ਬਈ? ਕਹਿੰਦਾ ਜੀ ਮੈਂ ਇੱਥੇ ਮੈਂ ਆਪਣਾ ਵਕੀਲ ਹੈ।
ਅੱਛਾ
ਮੈਂ, ਤੂੰ ਵਕੀਲ ਹੈ ਸੁਖਚੈਨ? ਕਹਿੰਦਾ ਪਹਿਲਾਂ ਹਾਈ ਕੋਰਟ ਪ੍ਰੈਕਟਿਸ ਕਰੇ, ਉੱਥੇ ਚੱਲੀ ਨਹੀਂ, ਇੱਥੇ ਆਪਣਾ ਏਰੀਆ ਹੈ ਇੱਥੇ ਪਰ ਨਾ ਬੇਟੇ।
ਅੱਛਾ ਜੀ, ਅੱਛਾ ਜੀ,
ਮੈਂ ਉਹਨੂੰ ਕਿਹਾ, ਨਾ ਬੇਟੇ, ਤੇਰੀ ਤਾਂ ਹੁਣ ਬਹੁਤ ਵੱਡੀ ਪੋਸਟ ਹੈ, ਮੈਂ ਤਾਂ ਨਿੱਕਾ ਜਿਹਾ ਪ੍ਰਾਇਮਰੀ ਟੀਚਰ ਤਾਂ ਨਹੀਂ, ਪਰ ਉਹ ਯਾਦ ਕਰਦੇ ਆ, ਕਹਿੰਦੇ ਅੱਜ ਵੀ।
ਪੋਸਟ ਹੈ, ਸਤਕਾਰ
ਜਦੋਂ ਮੈਂ ਅਹ, ਖੇੜੀ ਵੀਰ ਸਿੰਘ ਮੇਰੇ ਪਾਸ ਸਕੂਲ ਥਾ, ਜਦੋਂ ਮੈਂ ਬੀਪੀਓ ਥਾ, ਉੱਥੇ ਆਉਣਾ ਤੀਵੀਆਂ ਨੇ ਮੈਨੂੰ ਚਿੰਬੜ ਜਾਣਾ, ਮਾਸਟਰ ਜੀ ਹੁਣ ਸਾਡੇ ਸਕੂਲ ਵਿੱਚ ਆ ਜਾਓ, ਸਾਡੇ ਤਾਂ ਬੱਚੇ ਬਹੁਤ ਯਾਦ ਕਰਦੇ ਨੇ ਤੁਹਾਨੂੰ।
ਜੀ ਜੀ, ਅੱਛਾ,
ਮੈਂ ਕੋਈ ਨਾ ਭਾਈ, ਮੈਂ ਪੰਜ ਚਾਰ ਦਿਨ ਤੱਕ ਆਉਂਗਾ।
ਕੱਟ ਗਿਆ ਉਹ।
ਇਸ ਤਰ੍ਹਾਂ ਟਾਈਮ ਲੰਘਿਆ ਸਾਡਾ। ਹੋ ਹੋਰ ਦੱਸੋ ਕੋਈ ਗੱਲ?
ਵਾਹ ਜੀ। ਅੱਛਾ ਬਾਪੂ ਜੀ, ਮੈਨੂੰ ਲੱਗਦਾ ਵੀ ਇਹਨਾਂ ਸਾਰਿਆਂ ਦੀ ਪੱਤਰੀ ਤੁਹਾਡੇ ਕੋਲ ਹੈਗੀ ਆ।
ਹਾਂਜੀ, ਨਹੀਂ ਨਹੀਂ ਇਹ
ਹੈ ਜੀ? ਹੈ। ਅੱਛਾ, ਇਹ ਸਾਰੇ ਹੀ ਬੜੇ ਘੈਂਟ ਨੇ, ਸਾਰੇ ਹੀ ਬੜੇ ਪਿਆਰ ਕਰਦੇ ਨੇ। ਮਤਲਬ ਜਦੋਂ ਵੀ ਤੁਸੀਂ ਬਹਿੰਦੇ ਹੋ ਆਪਸ ਦੇ ਵਿੱਚ, ਇੱਕ ਦੂਜੇ ਨੂੰ ਇੱਕ ਦੂਜੇ ਦਾ ਉਹ ਵੀ ਹੁੰਦਾ ਨਾ, ਨਾਮ ਵੀ ਪਾਇਆ ਹੁੰਦਾ ਆਪਾਂ ਪਿਆਰ ਨਾਲ।
ਨਹੀਂ, ਨਾਮ ਨਹੀਂ, ਨਾਮ ਕੋਈ ਨਹੀਂ, ਤਾਂ ਇਸ ਤਰ੍ਹਾਂ ਵੀ ਫਲਾਣਾ ਆ ਗਿਆ, ਫਲਾਣਾ ਆ ਗਿਆ, ਪੁੱਛ ਲੈਂਦੇ ਆ।
ਇੱਥੇ ਇੱਥੇ ਤਾਂ ਨਹੀਂ ਪਾਇਆ ਕਿਸੇ ਨੇ? ਫਲਾਣਾ ਆ ਗਿਆ, ਇਹ ਵੀ ਨਾਂ ਹੀ ਆ, ਫਲਾਣਾ ਆ ਗਿਆ। ਤੁਸੀਂ ਕੀ ਕਰਦੇ ਸੀ?
ਮੈਂ ਸੁਪਰਵਾਈਜ਼ਰ ਰਿਹਾ ਪੀਡਬਲਯੂਡੀ 'ਚ।
ਅੱਛਾ ਜੀ, ਸੜਕਾਂ ਸੁੜਕਾਂ ਬਣਾਉਣ ਵਾਲੇ ਚ।
ਹਾਂ, ਸੜਕਾਂ ਵੀ ਨਹੀਂ, ਸੜਕਾਂ ਨਹੀਂ ਬਣਾਈਆਂ, ਮੈਂ ਬਿਲਡਿੰਗ ਵਰਕ ਵਿੱਚ ਹਾਂ, ਇੱਕ ਐਮ ਐਲ ਏ ਨੂੰ, I S ਅਫਸਰਾਂ ਨੂੰ, ਐਮ ਐਲ ਏ ਮੰਤਰੀਆਂ ਨੂੰ ਗਾਈਡ ਕਰਨਾ।
ਅੱਛਾ ਅੱਛਾ, ਬਿਲਡਿੰਗ ਵਰਕ। ਅੱਛਾ, ਗਾਈਡ ਕਰਨਾ ਵੀ ਆਹ ਐ ਨਹੀਂ ਤੇ ਐ ਕਰਨਾ, ਫਿਰ ਮੰਨਦੇ ਆ ਉਹ?
ਹਾਂ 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 ਹਾਂ, ਇਹ ਇਹਨਾਂ ਬੜਾ ਟੰਟਾ ਜੀ।
ਅੱਛਾ ਜੀ,
ਐਮ ਐਲ ਏ ਦੀ ਹੋਰ ਗੱਲ, ਤੀਵੀਂ ਦੀ ਹੋਰ ਗੱਲ।
ਅੱਛਾ
ਤੀਵੀਂ ਕਹਿੰਦੀ ਆਹ ਰੰਗ ਕਰਨਾ, ਐਮ ਐਲ ਏ ਕਹਿੰਦਾ ਆਹ ਰੰਗ ਕਰਨਾ।
ਅੱਛਾ। ਇਹ ਬਾਪੂ ਜੀ ਦੱਸੋ ਵੀ ਜਿਹੜਾ ਤੀਵੀਂ ਨਾਮ ਦਾ ਪ੍ਰਾਣੀ ਆ, ਇਹ ਤੋਂ ਸਾਰੇ ਡਰਦੇ ਕਿਉਂ ਆ?
ਹੈ
ਤੀਵੀਂ ਨਾਮ ਦਾ ਜਿਹੜਾ ਪ੍ਰਾਣੀ ਆ, ਇਹ ਤੋਂ ਡਰਦੇ ਕਿਉਂ ਸਾਰੇ?
ਇਹਦਾ ਇਹਨੇ ਮੈਨੂੰ ਨਾ ਗੱਲ ਪੁੱਛ, ਜਿਹੜੇ ਡਰਦੇ ਉਹਨਾਂ ਨੂੰ ਪੁੱਛ।
ਨਹੀਂ, ਉਹ ਵੈਸੇ ਇੱਕ ਗੱਲ ਹੈ ਸੁਭਾਵਿਕ ਜੀ, ਇਹ ਮਤਲਬ ਬਹੁਤ ਜਣਿਆਂ ਨੂੰ ਹੁੰਦਾ ਨਾ, ਸੌ ਚੋਂ ਪੰਜਾਹ ਪਰਸੈਂਟ ਮੰਨਦੇ ਹੋ ਕਿ ਨਹੀਂ?
ਮੇਰੀ ਗੱਲ ਸੁਣੋ, ਪੰਜ ਚਾਰ ਪਰਸੈਂਟ ਜਿਹਨੂੰ ਰੋਟੀ ਮਿਲਦੀ, ਜੇ ਟੀਵੀ ਤੇ ਸਰਦਾਰ ਜੀ ਨਾ ਮਿਲੇ, ਰੋਟੀ ਨਹੀਂ ਮਿਲੀ, ਸ਼ਾਮ ਨੂੰ ਮਿਲੀ।
ਇਹਦਾ ਤੁਹਾਨੂੰ ਮਿਲਦੀ ਆ ਨਾ?
ਹਾਂ, ਮਿਲਦੀ।
ਪੱਕੀ ਗੱਲ ਹੈ?
ਹਾਂ ਹਾਂ ਹਾਂ।
ਮਰਜ਼ੀ ਦੀ? ਅੱਛਾ, ਕਦੀ ਕਿਹਾ ਬੀਬੀ ਹੁਣਾਂ ਨੂੰ ਵੀ ਆਹ ਸਬਜ਼ੀ ਤੁਸੀਂ ਬਹੁਤ ਘੈਂਟ ਬਣਾਈ, ਜਾਂ ਕਦੀ ਨੁਕਸ ਵੀ ਕੱਢਿਆ ਸਬਜ਼ੀ 'ਚ?
ਜੇ ਨੁਕਸ ਨਿਕਲਿਆ ਆਪਣਾ, ਵੀ ਕੋਈ ਰੋਟੀ ਬੰਦ ਕਰਾਉਣੀ ਹੈ।
ਜੋ ਜੀ ਆਇਆ ਖਾ ਲਿਆ ਹੈ।
ਹਾਂ।
ਕਦੀ ਕਿਹਾ ਨਹੀਂ ਇਹਨੇ ਜੋ ਪਿਆ ਨਹੀਂ ਇਹਨਾਂ ਹੀ ਆ ਵੀ ਮੈਂ ਕਹਿ ਦੇਵਾਂ ਅੱਜ ਲੂਣ ਘੱਟ ਹੈ?
ਨਹੀਂ ਨਹੀਂ, ਹਾਂ।
ਕੋਈ ਗੱਲ ਨਹੀਂ ਜੀ, ਆਪਾਂ ਹਾਂ।
ਕੋਈ ਨਾ ਕੋਈ ਨਾ।
ਅੱਛਾ ਬਾਪੂ ਜੀ, ਇਹ ਕਹਿੰਦੇ ਵੀ ਮੈਂ ਕਦੀ ਨਹੀਂ ਕਿਹਾ ਵੀ ਅੱਜ ਲੂਣ ਘੱਟ ਹੈ, ਜੋ ਆ ਗਿਆ ਬਸ ਖਾ ਲਈਦਾ।
ਆਈ ਕਹਿਣਾ ਪੈਂਦਾ ਵੀਰ, ਕਹਿਣਾ ਪੈਂਦਾ, ਕਹਿਣਾ ਪੈਂਦਾ, ਇਹ ਗੱਲ ਨਹੀਂ। ਮੈਂ ਤਾਂ ਕਹਿਣਾ ਜ਼ਰੂਰ ਕਹਿਣਾ, ਮੈਂ ਤਾਂ ਕਹਿਣਾ ਵੀ ਜੇ ਨੂਣ ਘੱਟ ਭਾਈ ਨੂਣ। ਅੱਜ ਕੱਲ ਬੀਬੀਆਂ ਵਿੱਚ ਇਹ ਹੈ, ਤੜਕਾ ਬਹੁਤ ਲਾਉਂਦੀਆਂ, ਇਹ ਪਿੱਛੇ ਵੀ ਮੇਰੀ ਲੜਾਈ ਹੁੰਦੀ ਹੈ। ਮੈਂ ਕਿਹਾ ਘੱਟ ਪਾਇਆ ਕਰੋ ਤੇਲ, ਘੱਟ ਤੇ ਤੇਲ ਪਾਇਆ, ਤੇਰੇ ਜੋਗੀ ਲੈਦੀ ਕੱਢ ਦਿੰਦੇ ਆ। ਇੱਥੇ ਤੱਕ ਵੀ ਗੱਲ ਆ ਜਾਂਦੀ ਮੇਰੇ ਨਾਲ ਤਾਂ, ਮੇਰੇ ਨਾਲ ਇੱਥੇ ਤੱਕ ਵੀ ਗੱਲ ਆ
ਇਹ ਜੇ ਜ਼ਿਆਦਾ ਖਾਣਾ ਤੇ ਵੱਖਰੀ ਕਰ ਦੇਣੀ ਸਬਜ਼ੀ।
ਥੋੜੇ ਬਾਤ ਲੈਦੀ ਕੱਢ ਦਿੰਦੇ ਆ ਗੱਲ।
ਇਧਰ ਵੇਖੋ, ਇੱਕ ਗੱਲ ਆ ਵੀ ਇਹ ਜਿਹੜੇ ਸਿੰਘ ਸਾਹਿਬ ਨੇ ਨਾ, ਇਹਨਾਂ ਨੇ ਜਿਹੜੀ ਜੈਕਟ ਪਾਈ ਨਾ, ਇਹ ਵੀ ਐਮ ਐਲ ਏ ਤੋਂ ਘੱਟ ਨਹੀਂ ਲੱਗਣ ਦੇ। ਹੈ ਗੱਲਬਾਤ?
ਐਮਐਲਏ ਬੈਠੇ ਬੈਠੇ ਐਮਐਲਏ ਬਣਾਤਾ ਜੀ ਤਾਂ
ਬੈਠੇ ਬੈਠੇ ਹੀ ਆਪਾਂ ਬਣਾ ਦੇਣਾ ਐਮ ਐਲ ਏ।
ਕਦੇ ਬਹੁਤ ਐਮਐਲਏ ਵੀ ਜਿਹਦਾ ਬਹੁਤ ਕੁਝ ਕਰਨਾ ਪੈਂਦਾ ਸੀ, ਮੁਫਤ ਚ ਐਮਐਲਏ ਬਣਾਤਾ ਇੱਕ ਪਤੂਈ ਪਾ ਗਈ।
ਨਹੀਂ, ਇਹ ਜਿਹੜੀ ਤੁਸੀਂ ਜੈਕਟ ਪਾਈ ਨਾ, ਇਦਾਂ ਦੀ ਐਮ ਐਲ ਏ ਹੀ ਪਾਉਂਦੇ ਆ।
ਅੱਛਾ, ਇਹਨਾਂ ਵਾਸਤੇ ਸਪੈਸ਼ਲ ਹੁੰਦੀ ਹੈ ਕੋਈ?
ਉੱਤੋਂ ਤੁਸੀਂ ਪੱਗ ਬੰਨ ਲਈ ਹੋ ਜੀ। ਇਹੋ ਹੀ ਹੁੰਦੀਆਂ ਨੇ।
ਅੱਛਾ, ਫਿਰ ਤਾਂ ਬਹੁਤ ਬਹੁਤ ਵਧੀਆ ਸੌਖਾ ਕੰਮ ਹੈ।
ਅੱਛਾ, ਮੰਨ ਲਓ ਆਪਾਂ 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 ਤੁਹਾਨੂੰ ਐਮ ਐਲ ਏ ਬਣਾਤਾ, ਤੁਸੀਂ ਸਭ ਤੋਂ ਪਹਿਲਾਂ ਕੀ ਕਰੋਗੇ ਪਿੰਡ ਲਈ?
ਪਿੰਡ ਲਈ ਐਮਐਲਏ ਤਾਂ ਜ- ਇਲਾਕੇ ਲਈ ਹੁੰਦਾ ਹੈਗਾ।
ਨਹੀਂ, ਪਹਿਲੋਂ ਆਪਣਾ ਘਰ ਜ਼ਰੂਰੀ ਆ ਨਾ,
ਅੱਛਾ,
ਪਹਿਲੋਂ ਘਰ ਵੱਕ ਬਾਅਦ ਚ ਬਾਹਰ। ਐ ਹੀ ਆ, ਇਹ ਗੱਲ ਸੱਚੀ ਆ ਨਾ?
ਹਾਂ, ਬਿਲਕੁਲ ਬਿਲਕੁਲ ਬਿਲਕੁਲ।
ਮੈਂ ਵੇਖੋ ਸੱਚੀ ਗੱਲ ਪੁੱਛੀ ਤੁਹਾਨੂੰ, ਹਨਾ?
ਪਿੰਡ 'ਚ ਵਧੀਆ ਐਜੂਕੇਸ਼ਨ ਵਾਸਤੇ, ਪੜ੍ਹਾਈ ਵਾਸਤੇ ਕੋਈ ਲਾਇਬ੍ਰੇਰੀ ਖੋਲ੍ਹਣੀ, ਕੋਈ ਜੋ ਕੁਛ ਵੀ ਪਿੰਡ 'ਚ ਗਲੀਆਂ ਗੁਲੀਆਂ ਪੱਕੀਆਂ ਕਰਨ ਵਾਸਤੇ, ਗਰਾਊਂਡ ਬਣਾਉਣ ਵਾਸਤੇ ਅਤੇ ਆਪਣਾ ਵਧੀਆ ਹਸਪਤਾਲ ਖੋਲ੍ਹੇ ਕੋਈ, ਉਹਦੇ ਵਾਸਤੇ ਏਡ ਦੇ ਸਕਦਾ ਕੋਈ ਬੰਦਾ, ਉਹ ਦੇ ਦਊਗਾ, ਹੋਰ ਕੀ ਕਰੂ।
ਲਓ ਜੀ, ਆਪਾਂ ਕਹਿ ਕਵਾ ਕੇ ਸੱਥ ਚ ਅੱਜ ਐਮ ਐਲ ਏ ਬਣਾ ਦਿੱਤੇ, ਠੀਕ ਹੈ ਜੀ?
ਨਹੀਂ,
ਆਪਾਂ
ਮੈਂ ਤਾਂ
ਸਰਪੰਚ ਸਾਹਿਬ ਤੁਹਾਨੂੰ ਮਨਜ਼ੂਰ ਹੈ ਐਮ ਐਲ ਏ ਬਣਾ ਦਈਏ?
ਮਨਜ਼ੂਰ ਹੈ ਜੀ, ਮਨਜ਼ੂਰ ਹੈ ਜੀ, ਮਨਜ਼ੂਰ ਹੈ ਜੀ।
ਅੱਛਾ ਜੀ। ਅੱਛਾ, ਮੰਨ ਲਓ ਕਹਿੰਦੇ ਵੀ ਹਰੇਕ ਬੰਦੇ ਦਾ ਘਰ ਦੇ ਵਿੱਚ ਜ਼ੋਰ ਹੁੰਦਾ ਹਨਾ, ਤੁਸੀਂ ਐਮ ਐਲ ਏ ਬਣ ਗਏ ਹੋ ਹਨਾ, ਮੰਨ ਲਓ ਤੁਸੀਂ ਇੱਧਰ ਉੱਧਰ ਕਿਤੇ ਰਿਸ਼ਤੇਦਾਰੀ ਦੇ ਆਉਣਾ ਜਾਣਾ ਹੋਵੇ, ਫਿਰ ਬਾਡੀਗਾਰਡ ਨਾਲ ਲੈ ਕੇ ਜਾਓਗੇ, ਇਕੱਲੇ ਜਾਓਗੇ?
ਪਹਿਲੀ ਗੱਲ ਤਾਂ ਐਮਐਲਏ ਨਾ ਬਣਨਾ ਤਾਂ ਨਾ ਬਣੇ ਹੈ, ਆਪਾਂ ਕਿਉਂ ਸੋਚੀਏ ਉਹਦੇ ਬਾਰੇ? ਜਾਂ ਬਣਨਾ ਵੀ ਨਾ ਬਣੇ ਨਾ ਇਹ ਸੋਚ ਉਹਦੇ ਬਾਰੇ ਕਿਉਂ ਸੋਚੇ?
ਮਹਾਰਾਜ ਦਾ ਪਤਾ ਕਦੋਂ ਲਾਟਰੀ ਲੱਗ ਜੇ,
ਨਾ ਨਾ ਨਾ, ਜਾਂ ਉਧਰ ਪਤਾ ਨਹੀਂ ਤੁਰੇ ਹੀ ਨਹੀਂ।
ਤੋਰਨ ਵਾਲਿਆਂ ਮਗਰੋਂ ਹੀ ਤੋਰ ਦੇਣਾ।
ਨਹੀਂ ਨਹੀਂ, ਕੋਈ ਨਹੀਂ ਤੋੜਦਾ ਜੀ, ਆਪਾਂ ਤੁਰੇ ਉਹ ਲਾਈਨ ਤੇ ਤੁਰਨਾ ਹੀ ਨਹੀਂ।
ਵਾਹ ਜੀ ਵਾਹ, ਕੀ ਬਾਤ ਹੈ। ਇੱਧਰ ਕਰਦੇ ਬਾਪੂ ਜੀ ਨਾਲ ਗੱਲ। ਬਾਪੂ ਜੀ, ਕਿੱਦਾਂ, ਠੀਕ ਠਾਕ?
ਬਸ ਠੀਕ ਠਾਕ ਹੈ।
ਸਾਫਾ ਬੜਾ ਟਿਕਾ ਕੇ ਬੰਨਿਆ।
ਸਾਫਾ ਦਾ ਸਾਲਾ ਹਾਲਾ ਮੈਂ ਇਹੋ ਜਿਹੀ ਰਹਿੰਦਾ।
ਅੱਛਾ ਜੀ।
ਹਾਂ।
ਕਿਹੋ ਜਿਹੀ ਰਹੀ ਜ਼ਿੰਦਗੀ ਤੇ ਜਵਾਨੀ?
ਜ਼ਿੰਦਗੀ ਇਹੋ ਜਿਹੀ ਰਹੀ ਹੈ, ਨਾ ਮੋਬਾਈਲ, ਨਾ ਮੋਟਰਸਾਈਕਲ ਚਲਾਉਣਾ ਆਉਂਦਾ, ਨਾ ਟਰੈਕਟਰ ਚਲਾਉਣਾ ਆਉਂਦਾ।
ਸੌਖੀ ਆ?
ਸੌਖੀ, ਬਲਦ ਵਾਲੇ ਮੌਜ ਮੈਂ ਮੰਜੇ ਪਰ ਬੈਠੀ ਦਾ।
ਅੱਛਾ ਬਾਪੂ ਜੀ, ਤੁਹਾਨੂੰ ਕਦੀ ਇਹ ਤਾਂ ਨਹੀਂ ਟੈਨਸ਼ਨ ਹੁੰਦੀ ਫਲਾਣੇ ਦੀ ਮਿਸ ਕਾਲ ਆ ਗਈ ਯਾਰ, ਉਹ ਕੀ ਕਹੂਗਾ? ਮੋਬਾਈਲ ਹੀ ਨਹੀਂ, ਸਿਆਪਾ ਹੀ ਨਹੀਂ ਕੋਲ?
ਜਮਾ ਹੀ ਨਹੀਂ, ਬੁਲਾ ਕੇ ਲਿਆਊਗਾ ਕੋਈ ਖੇਤ ਮਤਲਬ ਵੀ ਫਲਾਣੇ ਸਾਲਣ ਜਾ।
ਵੀਹ ਸਾਲ ਰਿਹਾ। ਅੱਛਾ, ਵੀਹ ਸਾਲ ਸਰਪੰਚੀ ਕੀਤੀ ਤੇ ਮੋਬਾਈਲ ਰੱਖਿਆ ਹੀ ਨਹੀਂ?
ਬਿਲਕੁਲ ਨਹੀਂ ਰੱਖਿਆ।
ਤੇ ਫਿਰ ਜਿਹਨੂੰ ਕੰਮ ਹੁੰਦਾ ਸੀ ਚੱਲ ਕੇ ਘਰ ਆਉਂਦਾ ਸੀ?
ਘਰ ਤੋਂ।
ਆ ਵੀ ਵੈਸੇ ਸਕੀਮ ਵਧੀਆ, ਫੋਨ ਹੀ ਨਾ ਰੱਖੇ ਬੰਦਾ। ਪਰ ਅੱਜ ਵਾਲੇ ਤਾਂ ਮਰ ਜਾਣਗੇ ਮੇਰੇ ਵਰਗੇ ਫੋਨ ਤੋਂ ਬਗੈਰ।
ਬੇਸ਼ੱਕ ਨਹੀਂ ਮਰ ਜਾਣ।
ਬੇਸ਼ੱਕ ਨਹੀਂ ਮਰ ਜਾਣ। ਅੱਛਾ, ਜਦੋਂ ਸਰਪੰਚ ਹੁੰਦੇ ਸੀਗੇ ਕੋਈ ਕਹਿੰਦਾ ਨਹੀਂ ਹੁੰਦਾ ਯਾਰ ਹੁਣ ਤਾਂ ਤੁਸੀਂ ਸਰਪੰਚ ਬਣ ਕੇ ਮੋਬਾਈਲ ਹੀ ਲੈ ਲਓ?
ਐ ਮੱਥੇ ਮਾਰ ਦੇਣੀਆਂ ਜਿਹੜੀਆਂ ਜਨਾਨੀਆਂ ਵੀ ਹੁੰਦੀਆਂ ਵੀਡੀਓ ਦੇ ਅਫਸਰ ਮੈਂ ਵੀ ਹੁਣ ਵੀ ਨਹੀਂ ਮੋਬਾਈਲ ਤੇਰੇ ਕੋਲ।
ਅੱਛਾ ਜੀ।
ਹਾਂ।
ਇਹ ਕਹਿੰਦੇ ਵੀ ਸਰਪੰਚ ਸਾਹਿਬ ਕੋਲ ਮੋਬਾਈਲ ਹੀ ਹੈ ਨਹੀਂ।
ਮੋਬਾਈਲ ਹੈ।
ਫਿਰ ਤੁਸੀਂ ਕੀ ਕਹਿੰਦੇ ਹੁੰਦੇ ਵੀ ਮੈਂ ਕਿਉਂ ਨਹੀਂ ਰੱਖਦਾ?
ਮੈਂ ਕਿਹਾ ਵੀ ਸਾਨੂੰ ਤਾਂ ਲੋੜ ਹੀ ਨਹੀਂ ਹੈਗੀ, ਜਿਹਨੂੰ ਲੋੜ ਹੋਊਗੀ ਆ ਜਾਊਗਾ, ਬੁਲਾ ਲੈ ਜਾਊਗਾ, ਫਿਰ ਚਲੇ ਜਾਈਦਾ।
ਅੱਛਾ ਅੱਛਾ, ਫਿਰ ਕਿਹੇ ਜਿਹੇ ਕੰਮ ਜਦੋਂ ਸਰਪੰਚੀ ਕੀਤੀ ਉਦੋਂ ਕਿਹੜੇ ਕੰਮ ਪਹਿਲ ਦੇ ਆਧਾਰ ਤੇ ਕਰਤੇ ਸੀ?
ਪਹਿਲੇ ਜ਼ਬਾਨ ਤਾਂ ਕਰਾਈ ਜਾਂਦੇ ਸੀ, ਜਿਹੜੇ ਲੜਦੇ ਹੁੰਦੇ ਸੀ, ਹੋਰ ਕਿਆ ਕਰਦੇ ਸੀ।
ਅੱਛਾ ਜੀ।
ਹੋਰ ਕਹਿੰਦਾ ਕੋਈ ਆ ਗਿਆ।
ਫੈਸਲਾ ਕਰਾਉਣ ਜਾਂਦੇ ਹੁੰਦੇ ਸੀ?
ਉਹ ਕਮਾ ਫੈਸਲਾ ਤਾਂ ਕਰਾਉਣਾ ਹੀ ਪੈਂਦਾ ਹੁੰਦਾ ਸਰਪੰਚ ਨੂੰ।
ਅੱਛਾ ਜੀ।
ਹਾਂ।
ਫਿਰ ਮੰਨ ਜਾਂਦੀਆਂ ਦੋਵੇਂ ਧਿਰਾਂ?
ਮੰਨ ਜਾਂਦੀਆਂ ਸੀਆਂ।
ਹਾਂ ਇਹ ਵੀ ਵਧੀਆ ਸੀ ਨਾ ਵੀ ਨਹੀਂ ਤੇ ਰਾਤ ਕਿਸੇ ਦੇ ਘਰ ਲੜਾਈ ਹੋ ਗਈ, ਸਰਪੰਚ ਕੋ ਫੋਨ ਹੋਵੇ, ਰਾਤ ਹੀ ਫੋਨ ਕਰਦੇ, ਸਰਪੰਚ ਸਾਹਿਬ ਆਇਓ ਮਾੜਾ ਜਿਹਾ, ਤੁਹਾਡੇ ਕੋਲ ਫੋਨ ਹੀ ਨਹੀਂ ਹੈਗਾ।
ਹਾਂ। ਬੁਲਾ ਲੈ ਜਾਂਦਾ ਅਗਲਾ ਜੇ ਕਿਸੇ ਨੂੰ ਐਮਰਜੈਂਸੀ ਹੁੰਦੀ।
ਮੋਟਰਸਾਈਕਲ ਤੇ ਬਿਠਾ ਕੇ ਲੈ ਜਾਂਦੇ ਨੇ, ਆਓ ਚੱਲੀਏ।
ਹਾਂ, ਉਹ ਚੱਲੀਏ।
ਜੀ ਲੋੜ ਹੋਈ ਆਪੇ ਬੁਲਾ ਲੈ ਜਾਂਦਾ, ਜੀ ਲੋੜ ਹੁੰਦੀ ਆਪੇ ਬੁਲਾ ਲੈ ਜਾਂਦਾ।
ਹੁਣ ਵੀ ਸਰਪੰਚ ਬੁਲਾ ਕੇ ਲੈ ਜਾਂਦਾ, ਆਪਣਾ ਮੋਟਰਸਾਈਕਲ ਲੈ ਆਉਂਦਾ।
ਸਰਪੰਚ ਸਾਹਿਬ ਇਦਾਂ ਹੀ ਆ?
ਇਦਾਂ ਹੀ, ਇਦਾਂ ਹੀ ਆ।
ਇੱਧਰ ਰਹਿ ਗਏ ਮਹਾਰਾਜ, ਇਹਨਾਂ ਨਾਲ ਵੀ ਗੱਲ ਕਰਨੀ ਆ ਆਪਾਂ। ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਹੋ?
ਬਿਲਕੁਲ।
ਪੂਰਾ ਨਾਮ?
ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ। ਕੀ ਕਰਦੇ ਹੋ ਤੁਸੀਂ?
ਖੇਤੀਬਾੜੀ।
ਖੇਤੀਬਾੜੀ। ਨਾਲ ਪੰਚਮੀ ਹੋ?
ਹਾਂਜੀ।
ਅੱਛਾ, ਪੰਚੀ ਸੌਖੀ ਆ ਕਿ ਔਖੀ ਆ?
ਨਹੀਂ, ਦੇਖਿਆ ਜਾਵੇ ਜੇ ਸੇਵਾ ਕਰਨੀ ਆ ਲੋਕਾਂ ਦੀ ਫਿਰ ਤਾਂ ਸੌਖੀ ਆ, ਜੇ ਕੰਮ ਛੱਡਣੇ ਫਿਰ ਔਖਾ।
ਮੈਨੂੰ ਤੁਹਾਨੂੰ ਦੇਖ ਕੇ ਹੀ ਲੱਗਦਾ ਵੀ ਤੁਸੀਂ ਸੇਵਾ ਹੀ ਕਰਨ ਡਏ ਹੋ, ਪੱਕੀ ਗੱਲ ਇਹ ਬੰਦੇ ਦੇ ਪਤਾ ਲੱਗ ਜਾਂਦਾ। ਅੱਛਾ, ਇੱਕ ਇਧਰਲੇ ਏਰੀਏ 'ਚ ਕਹਿੰਦੇ ਹੁੰਦੇ ਵੀ ਨਾਲ ਖੜਪੰਚ ਵੀ ਹੁੰਦਾ। ਪਿੱਛੇ ਜੇ ਸਵਾਲੀ 'ਚ ਸਾਨੂੰ ਦੱਸਿਆ ਸਰਪੰਚ ਸਾਹਿਬ ਨੇ, ਕਹਿੰਦੇ ਮੈਂ ਸਰਪੰਚ ਆ, ਇਹ ਸਾਡਾ ਪੰਚ ਆ ਤੇ ਇਹ ਖੜਪੰਚ ਆ। ਤੁਸੀਂ ਨਹੀਂ ਰੱਖਿਆ ਨਾਲ ਕੋਈ?
ਨਹੀਂ ਨਹੀਂ ਨਹੀਂ, ਸਾਡੇ ਸਾਰੇ ਸ਼ਰੀਫ ਹੀ ਆ।
ਨਹੀਂ, ਖੜਪੰਚ ਲੁੱਚਾ ਥੋੜੀ ਹੁੰਦਾ, ਉਹ ਵੀ ਸ਼ਰੀਫ ਹੀ ਹੁੰਦਾ।
ਹੁੰਦਾ ਤਾਂ ਹੈਗਾ।
ਸਾਡੀ ਪੰਚਾਇਤ ਵੈਸ਼ਨੋ ਹੈ ਸਾਰੀ।
ਅੱਛਾ, ਵੈਸ਼ਨੋ। ਆਹ ਨਵੀਂ ਚੀਜ਼ ਆ, ਇਸ ਪਿੰਡ ਦੀ ਸਾਰੀ ਪੰਚਾਇਤ ਵੈਸ਼ਨੋ, ਕੋਈ ਚੀਜ਼ ਵੀ ਨਹੀਂ?
ਨਾ ਨਾ, ਸਾਡੇ ਚ ਕੋਈ ਨਹੀਂ ਖਾਂਦਾ, ਕੁਛ ਵੀ ਨਹੀਂ ਖਾਂਦਾ।
ਅੱਛਾ, ਵਧੀਆ ਗੱਲ ਹੈ। ਕੀ ਲੱਗਦਾ ਵੀ ਆਉਣ ਵਾਲੇ ਸਮੇਂ 'ਚ ਜੇ ਤੁਹਾਨੂੰ ਵੱਡੇ ਅਹੁਦੇ ਤੇ ਮੌਕਾ ਮਿਲਦਾ, ਕੀ ਸੁਧਾਰ ਲਿਆਓਗੇ ਸਮਾਜ 'ਚ?
ਸਮਾਜ ਤਾਂ ਹੀ ਆਪਣਾ ਜਿਵੇਂ ਕਿ ਪਿੰਡ ਦੇ ਵਿੱਚ ਕੋਈ ਵੀ ਸਹੂਲਤਾਂ ਲਿਆਉਣੀਆਂ, ਸਕੂਲ ਸਭ ਤੋਂ ਪਹਿਲਾਂ ਵਧੀਆ, ਜਿਹੜੀ ਮੇਨ ਚੀਜ਼।
ਵਧੀਆ ਸਹੂਲਤਾਂ
ਦੂਜਾ ਨੰਬਰ ਆਪਣਾ ਦਵਾਈਆਂ ਵਾਸਤੇ ਹਸਪਤਾਲ, ਡਿਸਪੈਂਸਰੀ, ਉਹ ਜ਼ਿਆਦਾ ਨੇ।
ਵਾਹ ਜੀ।
ਖੇਲਣ ਵਾਸਤੇ ਗਰਾਊਂਡ ਹੈ ਨਾ।
ਵਾਹ ਜੀ।
ਬਾਕੀ ਨਾਲੀਆਂ ਗਲੀਆਂ ਇਹ ਤਾਂ ਚੱਲਦੀਆਂ ਰਹਿੰਦੀਆਂ ਹੈ ਨਾ, ਜਿਹੜੀ ਮੇਨ ਚੀਜ਼ ਹੈ ਇਹ।
ਉਹ ਤਾਂ ਚੱਲਦੀਆਂ ਰਹਿੰਦੀਆਂ, ਬਿਲਕੁਲ
ਹਾਂ, ਸਭ ਤੋਂ ਪਹਿਲਾਂ ਦਵਾਈ ਹੈ ਜਿਹੜੀ ਹਰ ਇੱਕ ਨੂੰ ਲੋੜ ਆ।
ਬਿਲਕੁਲ, ਹਰ ਇੱਕ ਨੂੰ
ਹਾਂ, ਉਹ ਹਰ ਇੱਕ ਪਿੰਡ ਦੇ ਵਿੱਚ ਡਿਸਪੈਂਸਰੀ ਦਾ ਜ਼ਰੂਰ ਚਾਹੀਦਾ ਹਾਂ।
ਚਾਹੀਦੀ। ਬਿਲਕੁਲ ਜੀ, ਇਹ ਸੱਥ ਬੜੀ ਰੌਣਕ ਭਰੀ ਰਹੀ। ਇੱਧਰ ਸਾਡੇ ਇੱਕ ਬਾਪੂ ਜੀ ਰਹਿ ਗਏ ਤੇ ਆਪਾਂ ਐ ਨਹੀਂ ਅਧੂਰੇ ਨਹੀਂ ਛੱਡ ਕੇ ਜਾਣਾ। ਹਾਂਜੀ ਬਾਪੂ ਜੀ, ਕੀ ਹਾਲ ਹੈ ਜੀ?
ਠੀਕ ਹੈ ਜੀ।
ਆਂਦੇ ਵੀ ਇਹਨਾਂ ਨੂੰ ਸ਼ਾਮ ਨੂੰ ਛੇ ਵਜੇ ਤੋਂ ਬਾਅਦ ਮਿਲੋ, ਫਿਰ ਜ਼ਿਆਦਾ ਗੱਲ ਆਉਂਦੀ। ਬਾਪੂ ਜੀ ਐ ਕਿਉਂ ਕਹਿੰਦੇ?
ਉਹਨਾਂ ਨੂੰ ਪਤਾ ਹੀ ਹੈ ਜੀ।
ਬਾਪੂ ਜੀ ਕਿਉਂ ਕਹਿੰਦੇ ਇਹਨਾਂ ਨੂੰ? ਕਹਿੰਦੇ ਇਹਨਾਂ ਨੂੰ ਸ਼ਾਮਾਂ ਨੂੰ ਛੇ ਵਜੇ ਤੋਂ ਬਾਅਦ ਮਿਲੋ।
ਇਹ ਯੂਪੀ ਤੇ ਆਇਆ ਨਾ।
ਅੱਛਾ।
ਫਿਰ ਉਹ ਜੋ ਯੂਪੀ ਤੁਹਾਨੂੰ ਪਤਾ ਮਾਹੌਲ ਕਿਆ ਆਏਗਾ।
ਅੱਛਾ।
ਅਬ ਉਤਰਾ ਮਾਹੌਲ ਬਣਾਉਣਾ ਪੈਂਦਾ।
ਅੱਛਾ, ਕਾਫੀ ਪੁਰਾਣੇ ਸਮੇਂ ਤੋਂ ਇੱਥੇ ਨੇ?
ਨਹੀਂ, ਪਿੰਡ ਦੇ ਹੀ ਹੈ।
ਅੱਛਾ, ਪਿੰਡ ਦੇ।
ਹਾਂ ਹਾਂ।
ਅੱਛਾ।
ਇਹ ਸ਼ਾਮ ਜੇ ਨੂੰ ਖੇਡਦਾ ਚੰਗੀ ਤਰ੍ਹਾਂ, ਇਹ ਸ਼ਾਮ ਨੂੰ ਖੇਡਦਾ ਇਸ 'ਚ।
ਐਮ ਐਲ ਏ ਸਾਹਿਬ ਨੂੰ ਪਿੱਛੇ ਬਹਿ ਕੇ ਬੜੀਆਂ ਗੱਲਾਂ ਆਉਂਦੀਆਂ। ਬਾਪੂ ਜੀ ਕੀ ਕਹਿੰਦੇ ਤੁਸੀਂ?
ਉਹ ਕਹਿੰਦਾ ਸਵੇਰੇ ਉੱਠਦੇ ਨੇ, ਕਹਿੰਦੇ ਇੱਕ ਪਊਆ ਦਾਰੂ ਦਾ ਦੇ ਦਿਓ, ਫਿਰ ਕਹਿੰਦਾ ਫੁੱਲ ਹੈ।
ਕਹਿੰਦੇ ਉੱਠਦੇ ਨੂੰ ਪਊਆ ਚਾਹੀਦਾ। ਹਾਂ ਬਿਲਕੁਲ ਜੀ, ਇਹ ਸੀ ਸਾਡੀ ਅੱਜ ਵਾਲੀ ਹੱਸਦੀ ਖੇਡਦੀ ਸੱਥ ਪਿੰਡ ਮਲਕਪੁਰ ਦੇ ਵਿੱਚ। ਤੇ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਸਾਰਿਆਂ ਨੂੰ ਕਿਵੇਂ ਦਾ ਲੱਗਿਆ, ਤੁਸੀਂ ਆਪਣਾ ਫੀਡਬੈਕ ਜ਼ਰੂਰ ਭੇਜਿਓ। ਤੇ ਅਗਲੀ ਵਾਰ ਮਿਲਾਂਗੇ ਕਿਸੇ ਹੋਰ ਪਿੰਡ ਦੀ ਸੱਥ ਦੇ ਵਿੱਚ। ਅੱਜ ਕੈਮਰਾਮੈਨ ਹਰਵੀਰ ਦੇ ਨਾਲ ਮੈਨੂੰ ਪਰਮ ਸਿੰਘ ਨੂੰ ਦਿਓ ਇਜਾਜ਼ਤ। ਵੇਖਦੇ ਰਹੋ prime asia tv, ਤੁਹਾਡਾ ਆਪਣਾ, ਤੁਹਾਡੇ ਲਈ। ਸਤਿ ਸ਼੍ਰੀ ਅਕਾਲ ਜੀ।